ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ preet mandara channel ਤੇ ਨਿਊ ਵੀਡੀਓ ਆ ਚੁੱਕੀ ਆ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਲੱਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਜ਼ਰੂਰ ਦਬਾਉਣੀ ਆ ਤਾਂ ਕਿ ਜਿਹੜੀਆਂ ਨਵੀਆਂ-ਨਵੀਆਂ ਵੀਡੀਓਜ਼ ਆਉਣਗੀਆਂ ਤੁਹਾਡੇ ਤੱਕ ਪਹਿਲਾਂ ਪਹਿਲਾਂ ਹੀ ਆ ਜਾਇਆ ਕਰਨ। Thank you.
ਓਏ ਰੱਬਾ, ਹਾਏ, ਉਹ ਦਵਾਈ ਲੈਤੀ ਹੈ ਭਾਈ ਬਥੇਰੀ, ਪਰ ਹਜੇ ਟਿਕਾ ਨਹੀਂ ਹੋਇਆ ਭਾਈ।
ਬਾਪੂ, ਖੰਘ ਜੀ ਫੇਰ ਛਿੜਨ ਲੱਗ ਗਈ, ਦਵਾਈ ਦਵੂਈ ਲੈ ਲਿਆ ਕਰ ਬਾਪੂ। ਆ ਲੈ ਚਾਹ ਪੀ ਲੈ। ਹੌਲੀ ਹੌਲੀ ਟਿਕੂਗੀ ਬਾਪੂ, ਫਿਰ ਵੀ ਕਿੰਨਾ ਟਾਈਮ ਹੋ ਗਿਆ ਖੰਘ ਹੋਈ ਨੂੰ, ਹੌਲੀ ਹੌਲੀ ਫਰਕ ਪੈ ਜਾਊਗਾ ਕੋਈ ਨਾ।
ਹੋਰ ਚੱਲ ਜਿਉਂਦੀ ਰਹਤੀ ਹੈ ਤੂੰ, ਆ ਚਾਹ ਬਣਾ ਲਈ, ਮੇਰੇ ਆ ਜਾਨ ਨਿਕਲੀ ਜਾਂਦੀ ਸੀ।
ਹੋਰ ਹਜੇ ਨੇਹਾ ਵੀ ਸੁੱਤੀ ਪਈ, ਉਹਨੂੰ ਵੀ ਉਠਾਉਣੀ ਹੈ।
ਆ
ਬਾਪੂ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹੈਂ, ਇੱਕ ਗੱਲ ਕਰਨੀ ਸੀ?
ਹਾਂ, ਕੁੜੀ ਬਾਰੇ ਗੱਲ ਕਰਨੀ ਸੀ, ਨੇਹਾ ਬਾਰੇ।
ਕਰੋ ਭਾਈ, ਕੀ ਗੱਲ, ਖੈਰ ਸੁੱਖ ਤਾਂ ਹੈ?
ਬਾਪੂ, ਹੈਗੀ ਤਾਂ ਖੈਰ ਸੁੱਖ ਹੈ, ਮੈਂ ਰਿਸ਼ਤੇ ਬਾਰੇ ਕਹਿੰਦੀ ਸੀ, ਚੱਲ ਕੋਈ ਥਾਂ ਖੜਾ ਦੇਖ ਲੈਂਦੇ ਆਪਾਂ।
ਹਾਂ, ਅੱਛਾ, ਨੇਹਾ ਦੇ ਰਿਸ਼ਤੇ ਬਾਰੇ।
ਹੋਰ ਹੁਣ ਮੁਟਿਆਰ ਹੁੰਦੀ ਜਾਂਦੀ ਹੈ, ਚੱਲ ਜਿੰਨੀਆਂ ਇੱਥੇ ਕਲਾਸਾਂ ਸੀਗੀਆਂ 12 ਤੱਕ ਪੜ੍ਹ ਲਈ, ਹੁਣ ਬਾਹਰ ਤਾਂ ਆਪਾਂ ਭੇਜ ਵੀ ਨਹੀਂ ਸਕਦੇ, ਤੁਹਾਨੂੰ ਪਤਾ ਹੈ ਬਾਪੂ ਜ਼ਮਾਨਾ ਮਾੜਾ ਹੈਗਾ।
ਇਹ ਤਾਂ ਹੈ ਪੁੱਤ, ਅੱਜ ਕੱਲ੍ਹ ਬਹੁਤ ਜ਼ਮਾਨਾ ਮਾੜਾ ਹੋ ਗਿਆ, ਪਤਾ ਨਹੀਂ ਕਿਹੋ ਜਿਹਾ ਮੂਹਰੋਂ ਟੱਕਰ ਜੇ, ਐਵੇਂ ਹੀ ਭਕਾਈ ਮਾਰਦੇ ਰਹਿੰਦੇ ਆ ਮੁੰਡੇ ਖੁੰਡੇ। ਨਾਲੇ ਧੀਏ, ਆਹ ਤਾਂ ਤੂੰ ਵਧੀਆ ਸੋਚਿਆ ਵੀ ਮੇਰੀ ਪੋਤੀ ਹੁਣ ਜਵਾਨ ਹੋ ਗਈ, ਵਿਆਹ ਤਾਂ ਕਰਨਾ ਹੀ ਆ ਪੁੱਤ।
ਉਹੀ ਤਾਂ ਗੱਲ ਹੈ ਬਾਪੂ, ਆਪਦੇ ਘਰ-ਬਾਰ ਦੀ ਹੋ ਜੇ ਚੱਲ।
ਹਾਂ, ਇਹ ਤਾਂ ਹੈ ਹੀ, ਜੇ ਮੇਰਾ ਪੁੱਤ ਐਕਸੀਡੈਂਟ 'ਚ ਨਾ ਮਰਦਾ ਤਾਂ ਆਪਾਂ ਨੂੰ ਇਹ ਗੱਲਾਂ ਸੋਚਣ ਦੀ ਲੋੜ ਨਹੀਂ ਸੀ ਪੈਂਦੀ। Aman ਆਪੇ ਸਭ ਕੁਝ ਕਰਦਾ ਇਹਦਾ ਪਿਓ, ਪਰ ਹੁਣ ਤਾਂ ਆਪਾਂ ਨੂੰ ਹੀ ਕਰਨਾ ਪੈਣਾ ਪੁੱਤ। ਚੱਲ ਕੋਈ ਨਹੀਂ, ਤੂੰ ਫਿਕਰ ਨਾ ਕਰ, ਮੇਰੀ ਧੀ ਨੂੰ ਨਾ ਉਹਦੇ ਪਿਓ ਦਾ ਮੈਂ ਪਿਆਰ ਤਾਂ ਨਹੀਂ ਦੇ ਸਕਦਾ, ਪਰ ਫੇਰ ਵੀ ਮੈਂ ਵੱਧ ਤੋਂ ਵੱਧ ਆਪਦੀ ਪੋਤੀ ਦਾ ਵਧੀਆ ਵਿਆਹ ਕਰੂੰਗਾ ਪੁੱਤ।
ਕੋਈ ਨਾ ਬਾਪੂ, ਇਹਨਾਂ ਦੇ ਜਾਣ ਤੋਂ ਬਾਅਦ ਤਾਂ ਤੁਸੀਂ ਸਾਡਾ ਸਹਾਰਾ ਹੈ, ਤੈਨੂੰ ਸਾਰਾ ਕੁਝ ਸਮਝਦੇ ਆ ਬਾਪੂ, ਤੇ ਸਾਰਾ ਕੁਝ ਤੈਨੂੰ ਕਰਨਾ ਪਊਗਾ।
ਹਾਂ, ਉਹ ਤਾਂ ਹੈ ਪੁੱਤ, ਮੈਂ ਵੀ ਇਹੀ ਸੋਚੀ ਜਾਂਦਾ ਵੀ ਆਹ ਹੁਣ ਮੈਂ ਜਿਉਂਦੇ ਜੀ ਕਰ ਦਿਆਂ, ਨਹੀਂ ਮੇਰਾ ਕੀ ਪਤਾ ਕਦੋਂ ਮੈਂ ਮਰ ਜਾਣਾ, ਬੁੱਢਾ ਸਰੀਰ ਹੋ ਗਿਆ, ਪਤਾ ਨਹੀਂ ਬਿੰਦ ਦਾ ਪਤਾ ਨਹੀਂ ਝੱਟ ਦਾ।
ਨਾ ਨਾ ਬਾਪੂ, ਆਹ ਗੱਲ ਨਾ ਤੁਸੀਂ ਕਿਹਾ ਕਰੋ, ਤੁਹਾਨੂੰ ਕੁਛ ਨਾ ਕਰੇ ਰੱਬ।
ਉਹ ਤਾਂ ਠੀਕ ਹੈ ਪੁੱਤ।
ਜੇ ਆਪਣੇ ਪ੍ਰੀਤ ਨੂੰ ਕੋਈ ਕੰਮ ਧੰਦਾ ਮਿਲ ਜੇ ਤਾਂ ਆਪਾਂ ਨੂੰ ਸਾਰੀ ਫਿਕਰ ਮੁੱਕ ਜੇ। ਵਿਚਾਰੇ ਨੇ ਬਥੇਰੀ ਪੜ੍ਹਾਈ ਲਿਖਾਈ ਕਰ ਲਈ, ਉੱਤੋਂ ਉਹਨੂੰ ਨੌਕਰੀ ਨਹੀਂ ਮਿਲਦੀ।
ਉਹ ਹੋਰ ਪ੍ਰੀਤ ਦਾ ਆਪ ਮੈਂ ਇਹਦੇ ਬੰਨੀ ਦੇਖੀ ਜਾਂਦਾ ਵੀ ਇਹਦੀ ਜਵਾਨੀ ਤਾਂ ਵਿਚਾਰੇ ਦੀ ਆ ਫਿਕਰਾਂ 'ਚ ਹੀ ਮੁੱਕ ਗਈ। ਪੜ੍ਹਦਾ ਵੀ ਬਥੇਰਾ ਸੋਹਣਾ ਹੈ, ਪਰ ਕਰਿਆ ਕੀ ਜਾਵੇ ਜਦੋਂ ਨੌਕਰੀਆਂ ਹੱਥ ਹੀ ਨਹੀਂ ਲੱਗਦੀਆਂ। ਮੈਂ ਤੈਨੂੰ ਐਂ ਕਹਿਣਾ ਵੀ ਕੋਈ ਨਾ ਕੋਈ ਕੰਮ ਧੰਦਾ ਕਰ ਪੁੱਤ, ਫੇਰ ਹੀ ਆਪਣੀ ਕਬੀਲਦਾਰੀ ਸੈੱਟ ਆਊਗੀ।
ਬਾਪੂ, ਕੰਮ ਧੰਦੇ ਵੀ ਨਹੀਂ ਮਿਲਦੇ ਆ, ਦਿਹਾੜੀ ਦੱਪੇ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਹੈਗਾ। ਹੁਣ ਪੜ੍ਹਿਆ ਲਿਖਿਆ ਤਾਂ ਦਿਹਾੜੀ ਤੇ ਵੀ ਨਹੀਂ ਭੇਜਿਆ ਜਾਂਦਾ।
ਹੋਰ ਚੱਲ ਕੋਈ ਨਹੀਂ ਪੁੱਤ, ਆਪਾਂ ਕਰਦੇ ਹਾਂ ਮੇਰੀ ਪੋਤੀ ਦਾ ਵਿਆਹ, ਤੂੰ ਬਾਹਲੀ ਚਿੰਤਾ ਨਾ ਕਰੀਂ, ਆਪੇ ਪਰਮਾਤਮਾ ਸਹਾਈ ਹੋਊਗਾ, ਜਿਵੇਂ ਉਹਦਾ ਹੁਕਮ ਹੈ ਸਭ ਕੁਝ ਹੋ ਜੂ ਪੁੱਤ।
ਹਾਂ ਬਾਪੂ, ਚੱਲ ਕੋਈ ਨਾ।
ਹਾਂ,
ਚੱਲ ਮੈਂ ਨੇਹਾ ਨੂੰ ਚਾਹ ਫੜਾ ਦਾਂ, ਉਹ ਵੀ ਹਜੇ ਤੱਕ ਉੱਠੀ ਨਹੀਂ ਹੈਗੀ, ਉਠਾਉਣੀ ਆ ਮੈਂ ਉਹਨੂੰ।
ਫੜਾ ਦੇ ਪੁੱਤ।
ਹੇ ਰੱਬਾ, ਜੇ ਮੇਰਾ ਪੁੱਤ ਐਕਸੀਡੈਂਟ 'ਚ ਮਰਿਆ ਤਾਂ ਸਾਰਾ ਬੋਝ ਸਾਡੇ ਤੇ ਪੈ ਗਿਆ। ਲੈ ਮੇਰੀ ਨੂੰਹ ਨੂੰ ਕਿੰਨਾ ਫਿਕਰ ਹੈ, ਕਿੱਥੇ ਬੁੜੀਆਂ ਨੂੰ ਇਹੋ ਜਿਹੀਆਂ ਗੱਲਾਂ ਦਾ ਫਿਕਰ ਹੋਣਾ ਸੀ। ਚਲੋ ਸੱਚੇ ਪਾਤਸ਼ਾਹ ਹੁਣ ਕਿਰਪਾ ਕਰੀਂ ਸਾਡੇ ਤੇ, ਮੇਰੀ ਨੇਹਾ ਪੋਤੀ ਦਾ ਵਿਆਹ ਮੈਂ ਵਧੀਆ ਕਰੂੰ ਧੂਮ ਧਾਮ ਨਾਲ।
ਲੈ ਦੇਖ ਲਾ, ਹਜੇ ਤੱਕ ਤੇਰਾ ਟਾਈਮ ਨਹੀਂ ਹੋਇਆ ਕੁੜੀਏ ਉੱਠਣ ਦਾ। ਨੀ ਨੇਹਾ, ਖੜੀ ਹੋ ਪੁੱਤ, ਚਾਹ ਪੀ। ਐਡਾ ਦਿਨ ਚੜ ਗਿਆ, ਮਾੜਾ ਟਾਈਮ ਨਾਲ ਉੱਠ ਖੜਿਆ ਕਰ, ਹੁਣ ਤੂੰ ਨਿਆਣੀ ਨਹੀਂ ਰਹੀ ਹੈਗੀ। ਲੈ ਫੜ ਚਾਹ।
ਨਿਆਣੀ ਤਾਂ ਹੈਗੀ ਆ ਮੰਮੀ ਮੈਂ, ਹੋਰ ਕੀ ਮੈਂ ਵੱਡੀ ਹੋ ਗਈ?
ਲੈ ਮਟਿਆਰ ਤਾਂ ਹੁਣ ਹੋ ਰਹੀ ਹੈ, ਕਾਹਦੀ ਨਿਆਣੀ ਐ ਤੂੰ?
ਨਿਆਣੀ ਆ। ਨਾਲੇ ਮਾਂ, ਮੇਰਾ ਤਾਂ ਐਂ ਜੀ ਕਰਦਾ ਇਹ ਨਿੱਕੇ ਜਿਹੇ ਵਿਹੜੇ ਵਿੱਚ ਨਾ ਮੈਂ ਐਂ ਸ਼ਰਾਰਤਾਂ ਕਰੀ ਜਾਵਾਂ ਤੇ ਤੂੰ ਮੈਨੂੰ ਐਂ ਝਿੜਕਦੀ ਰਿਹਾ ਕਰੇ ਪਿਆਰ ਨਾਲ।
ਹੈ ਮੇਰੀ ਕਮਲੀ ਨਾ ਹੋਵੇ ਤਾਂ। ਨਹੀਂ ਪੁੱਤ, ਮੇਰੀ ਗੱਲ ਸੁਣ ਧਿਆਨ ਨਾਲ, ਹੁਣ ਨਾ ਤੂੰ ਵੱਡੀ ਹੋ ਗਈ, ਤੇਰੇ ਰਿਸ਼ਤੇ ਬਾਰੇ ਸੋਚਿਆ ਸੀ ਵੀ ਤੇਰਾ ਹੁਣ ਵਿਆਹ ਕਰ ਦਈਏ।
ਮੈਂ ਨਹੀਂ ਕਰਾਉਣਾ ਵਿਆਹ ਵੀ ਮੰਮੀ।
ਲੈ ਕਮਾਲ ਹੋ ਗਈ, ਹੋਰ ਕੀ ਤੈਨੂੰ ਆਏ ਰੱਖਾਂਗੇ?
ਮੈਂ ਨਹੀਂ ਕਰਾਉਂਦੀ।
ਮੇਰੀ ਗੱਲ ਸੁਣ, ਵਿਆਹ ਤਾਂ ਦੇਖ ਕਰਾਉਣੀ ਪੈਂਦਾ ਸਾਰਿਆਂ ਨੂੰ। ਕਹਿੰਦੇ ਹੁੰਦੇ ਨੇ ਕਿ ਕੁੜੀਆਂ ਤਾਂ ਘਰ ਰਾਜੇ ਮਹਾਰਾਜੇ ਨਹੀਂ ਰੱਖ ਸਕੇ, ਤੈਨੂੰ ਕਿਵੇਂ ਰੱਖ ਲਾਂਗੇ ਅਸੀਂ? ਆ ਨਿਆਣਪਣਾ ਜਿਹਾ ਛੱਡ ਦੇ ਹੁਣ, ਨਾਲੇ ਘਰ ਦੇ ਕੰਮ ਕਰਾਇਆ ਕਰ ਮੇਰੇ ਨਾਲ, ਬਗਾਨੇ ਘਰੇ ਜਾਣਾ ਹੈਗਾ।
ਫਿਰ ਕੀ ਹੋ ਗਿਆ ਜੇ ਬਗਾਨੇ ਘਰੇ ਜਾਣਾਗਾ?
ਲੈ ਕਹਿੰਦੀ ਫੇਰ ਕੀ ਹੋਗਾ ਕਿ ਸੱਸ ਤੇਰੀ ਮੈਨੂੰ ਗਾਲਾਂ ਕੱਢੀ ਜਾਊ ਵੀ ਮਾਂ ਨੇ ਕੰਜਰੀ ਨੇ ਕੁਛ ਸਿਖਾਇਆ ਨਹੀਂ ਹੈਗਾ। ਹੈ
ਲੈ ਐਂ ਕਿਵੇਂ ਬੋਲੂਗੀ, ਮੈਂ ਗੁੱਤ ਪੱਟ ਕੇ ਹੱਥ 'ਚ ਨਹੀਂ ਫੜਾ ਦੂੰਗੀ।
ਨਾ ਨਾ ਪੁੱਤ, ਸਿਆਣੇ ਘਰਾਂ ਦੀਆਂ ਕੁੜੀਆਂ ਐ ਨਹੀਂ ਬੋਲਦੀਆਂ ਹੁੰਦੀਆਂ, ਐ ਨਹੀਂ ਬੋਲਦੇ ਹੁੰਦੇ। ਕਹਿੰਦੇ ਆ ਨਾ ਮਾਵਾਂ ਤੋਂ ਬਾਅਦ ਤਾਂ ਸੱਸਾਂ ਹੀ ਮਾਵਾਂ ਹੁੰਦੀਆਂ ਨੇ ਸਹੁਰੇ ਘਰ ਤਾਂ, ਐ ਨਹੀਂ ਬੋਲਦੇ ਹੁੰਦੇ ਮੇਰਾ ਪੁੱਤ। ਸਾਰੇ ਕੰਮ ਸਿੱਖ ਲੈ, ਹੁਣ ਕੰਮ ਕਰਿਆ ਕਰ, ਹੁਣ ਤੇਰਾ ਵਿਆਹ ਕਰਾਂਗੇ।
ਚਲ ਕੋਈ ਨਹੀਂ ਮੰਮੀ।
ਹੋਰ ਐਵੇਂ ਨਹੀਂ ਬੋਲਦੇ ਹੁੰਦੇ। ਚਾਹ ਪੀ ਲੈ ਹੁਣ।
ਠੀਕ ਆ।
ਅੱਜ ਰੋਟੀ ਬਣਾਏਂਗੀ ਮੇਰੇ ਨਾਲ?
ਮੈਂ ਨਹੀਂ ਬਣਾਉਂਦੀ।
ਕੰਮ ਤਾਂ ਹੁਣ ਸਿੱਖਣੇ ਪੈਣਗੇ। ਚੰਗਾ ਚਾਹ ਪੀ ਕੇ ਬਾਹਰ ਆ ਜਾ, ਮੈਂ ਹੋਰ ਕੰਮ ਕਰ ਲਾਂ, ਆਟਾ ਉਟਾ ਗੁੰਨ ਲਾਂ।
ਹਾਂ ਮਾਂ, ਮੈਨੂੰ ਪਤਾ ਹੈਗਾ ਕਿ ਇੱਕ ਨਾ ਇੱਕ ਦਿਨ ਮੇਰਾ ਵਿਆਹ ਵੀ ਹੋਊਗਾ ਤੇ ਮੈਨੂੰ ਬੇਗਾਨੇ ਘਰੇ ਵੀ ਜਾਣਾ ਪਊਗਾ, ਪਰ ਮੈਨੂੰ ਫਿਕਰ ਇਹ ਗੱਲ ਦੀ ਆ ਕਿ ਤੂੰ ਮੇਰਾ ਵਿਆਹ ਕਰੇਂਗੀ ਕਿਵੇਂ, ਇੰਨਾ ਪੈਸਾ ਕਿੱਥੋਂ ਲੈ ਕੇ ਆਏਂਗੀ? ਉੱਤੋਂ ਮੇਰਾ ਵੀਰ ਨਿਕੰਮਾ, ਇੰਨਾ ਪੜ੍ਹ ਲਿਆ, ਉਹਨੂੰ ਕੰਮ ਵੀ ਨਹੀਂ ਮਿਲਿਆ। ਬਸ ਇਹੀ ਗੱਲ ਮੈਨੂੰ ਵੱਢ ਵੱਢ ਕੇ ਖਾਈ ਜਾਂਦੀ ਹੈ।
ਹੋ ਠੀਕ ਹੈ ਠੀਕ ਹੈ ਪੋਤਰਿਆ, ਤੂੰ ਦੱਸ ਕਿਵੇਂ ਐ?
ਹੋਰ ਬਾਪੂ ਕਿਵੇਂ ਆ? ਠੀਕ ਆ, ਵਧੀਆ ਬਾਪੂ।
ਬੜੀ ਤਿਆਰੀ ਬਿਆਰੀ ਜੀ ਕਰ ਲਈ, ਕਿਹੜੇ ਪਾਸੇ ਚੱਲਿਆ?
ਉਹ ਮੈਂ ਬੁਢਲਾਡੇ ਜਾ ਕੇ ਆਉਂਦਾ ਸੀ, ਪੋਸਟਾਂ ਹੀ ਭਰ ਕੇ ਆਉਂਦਾ ਸੀਗਾ ਅੱਜ।
ਪੋਸਟਾਂ ਭਰ ਕੇ ਆਉਂਦਾ ਸੀ?
ਹੋਰ ਬਾਪੂ, ਨਿਕਲੀਆਂ ਸੀ ਰੇਲਵੇ ਵਾਲੀਆਂ, ਖਬਰਾਂ ਕੰਮ ਹੀ ਬਣ ਜੇ ਕੋਈ।
ਅੱਛਾ, ਨੌਕਰੀ ਮਿਲ ਸਕਦੀ ਹੈ ਪੁੱਤ?
ਹੂੰ। ਮਿਲ ਸਕਦੀ ਆ, ਆਸ ਜੀ ਹੈਗੀ ਹੈਗੀ।
ਉਹ ਅੱਗੇ ਵੀ ਜਦੋਂ ਕਿਤੇ ਕਹਿਣਾ ਮੈਂ ਤਾਂ ਪੋਸਟਾਂ ਭਰ ਕੇ ਆਉਣਾ, ਮੈਨੂੰ ਤਾਂ ਕੋਈ ਦਿਸਿਆ ਨਹੀਂ ਵੀ ਆਹ ਤੇਰੀ ਪੋਸਟ ਕੋਈ ਆ ਗਈ ਪੁੱਤ।
ਉਹ ਬਾਪੂ, ਆਉਣੀਆਂ ਕਰਨੀਆਂ ਤਾਂ ਇਹਨਾਂ ਦੇ ਸਰਕਾਰਾਂ ਦੇ ਹੱਥ ਹੈਗਾ।
ਮੈਂ ਤਾਂ ਤੈਨੂੰ ਇਹੀ ਕਹਿਣਾ ਪੁੱਤ, ਦੇਖ ਲੈ ਪੋਸਟਾਂ ਤੂੰ ਇੱਕ ਤਾਂ ਭਰਨੀਆਂ ਭਰਿਆ, ਪਰ ਨਾ ਹੁਣ ਦੇਖ ਆਪਣੀ ਨੇਹਾ ਸੁੱਖ ਨਾਲ ਜਵਾਨ ਹੋ ਗਈ, ਆਪਾਂ ਉਹਦਾ ਵਿਆਹ ਕਰਨਾ ਹੈ। ਤੂੰ ਕੋਈ ਨਾ ਕੋਈ ਕੰਮ ਨੂੰ ਹੱਥ ਪਾ ਪੁੱਤ, ਇਹ ਪੜ੍ਹਾਈਆਂ ਪੜੂਈਆਂ 'ਚ ਕੁਛ ਨਹੀਂ ਧਰਿਆ, ਹੁਣ ਦਿਸੀ ਜਾਂਦਾ ਕਿਹੜਾ ਨੌਕਰੀਆਂ ਮਿਲਦੀਆਂ ਨੇ।
ਉਹ ਬਾਪੂ ਮੈਂ ਕੀ ਕਰਾਂ ਯਾਰ, ਹੁਣ ਇੰਨੀ ਪੜ੍ਹਾਈ ਕਰਕੇ ਦਿਹਾੜੀ ਵੀ ਨਹੀਂ ਹੁੰਦੀ ਹੈਗੀ।
ਉਹ ਤਾਂ ਠੀਕ ਹੈ ਪੁੱਤ, ਜੇ ਤੂੰ ਕੱਲਾ ਪੜ੍ਹਾਈ ਦੇ ਫਿਰ ਪਿੱਛੇ ਹੀ ਫਿਰਦਾ ਰਿਹਾ ਨਾ ਤੇ ਮੇਰੀ ਪੋਤੀ ਦਾ ਤੇ ਆਪਣੀ ਕਬੀਲਦਾਰੀ ਸੈੱਟ ਨਹੀਂ ਆਉਣੀ ਪੁੱਤ। ਤੇ ਨਾਲੇ ਮੈਂ ਬਜ਼ੁਰਗ ਬੰਦਾ ਕਿੰਨਾ ਕੁ ਕੰਮ ਕਰੂੰਗਾ, ਪਰ ਮੇਰੀ ਕੋਸ਼ਿਸ਼ ਤਾਂ ਹੈਗੀ ਆ ਵੀ ਮੈਂ ਮੇਰੀ ਪੋਤੀ ਦਾ ਤੇ ਮੇਰੇ ਪੋਤੇ ਦਾ ਵਧੀਆ ਵਿਆਹ ਕਰਾਂ, ਪਰ ਮੇਰੇ ਕੋਈ ਇੰਨੀ ਸਾਰੇ ਨਹੀਂ ਪੁੱਤ।
ਉਹ ਤੂੰ ਟੈਨਸ਼ਨ ਨਾ ਲੈ ਬਾਪੂ, ਮੈਂ ਮੇਰੀ ਭੈਣ ਦਾ ਵਿਆਹ ਨਾ ਪੂਰੀ ਧੂਮ ਧਾਮ ਨਾਲ ਕਰੂੰਗਾ, ਲੋਕ ਖੜ੍ਹ ਖੜ੍ਹ ਕੇ ਦੇਖਣਗੇ।
ਅੱਛਾ ਪੁੱਤ।
ਇੱਕ ਵਾਰੀ ਨੌਕਰੀ ਮਿਲਣ ਦੇ।
ਅੱਛਾ।
ਹਾਂ।
ਆ ਤਾਂ ਤੂੰ ਗੱਲ ਕਹਿ ਕੇ ਮੇਰਾ ਦਿਲ ਜਿੱਤ ਲਿਆ ਪੁੱਤ, ਐਂ ਵੱਡੇ ਦਿਲ ਦਾ ਤੂੰ। ਖੈਰ ਫੇਰ ਵੀ ਕੰਮ ਕਰੇ ਤੂੰ ਕੰਮ ਹੋਊਗਾ ਪੁੱਤ, ਐ ਨਹੀਂ ਸਰਨਾ।
ਉਹ ਚੱਲ ਕੋਈ ਨਾ ਬਾਪੂ, ਮੈਂ ਨਾ ਤੂੰ ਮੈਨੂੰ 1000 ਕੁ ਰੁਪਈਆ ਦੇ।
1000 ਰੁਪਈਆ?
ਹੋਰ ਉੱਥੇ ਇੱਕ ਤਾਂ ਉਹਨਾਂ ਨੇ ਸਰਕਾਰੀ ਫੀਸ ਜੀ ਰੱਖ ਰੱਖੀ ਆ ਤੇ ਕੁਛ ਉਹ ਆਪ ਲੈਂਦੇ ਆ ਪੋਸਟਾਂ ਭਰਾਈ ਦੇ।
ਥੋੜ੍ਹਿਆਂ ਨਾਲ ਨਹੀਂ ਸਰਨਾ ਪੁੱਤ।
ਨਾ ਸਰਨਾ ਨਹੀਂ ਹੈਗਾ ਬਾਪੂ ਥੋੜ੍ਹਿਆਂ ਨਾਲ।
ਅੱਛਾ ਲੈ ਜਾ ਪੁੱਤ, ਪੈਸਿਆਂ ਕੰਨੀਓ ਤਾਂ ਕੋਈ ਜਵਾਬ ਨਹੀਂ, ਪੈਸੇ ਮੈਨੂੰ ਪੈਨਸ਼ਨ ਮਿਲੀ ਸੀਗੀ।
ਅੱਛਾ।
ਉਹ ਹੈਗੇ ਨੇ, ਪਰ ਐਂ ਸੀ ਵੀ ਹਾਂ ਚੱਲ ਕੁਛ ਨਾ ਕੁਛ ਸਮਾਨ ਲਿਆਉਂਦੇ। ਲੈ ਤੂੰ ਲੈ ਜਾ, ਪੋਸਟਾਂ ਭਰਿਆ ਤੇ ਦੇਖ ਲੈ ਖਬਰ ਆ ਕੰਮ ਤੇਰਾ ਬਣ ਹੀ ਜਾਵੇ। ਆਪਾਂ ਤਾਂ ਕਹਿੰਦੇ ਵੀ ਬਣ ਜੇ ਤੇਰਾ ਕੰਮ ਪੁੱਤ, ਨੌਕਰੀ ਮਿਲ ਜੇ।
ਹੋਰ ਕੀ ਪਤਾ ਖਬਰ ਆ ਬਾਪੂ ਕਿਸਮਤ ਹੀ ਚਮਕ ਜੇ।
ਹਾਂ ਚਲੋ ਆਪਾਂ ਤਾਂ ਆਪਦੀ ਬਾਹ ਦਾ ਲਾਈਏ।
ਹੈਂ।
ਦੇਖ ਪੁੱਤ ਆਹ ਪੋਸਟਾਂ ਭਰ ਦੇ, ਨਹੀਂ ਫਿਰ ਉਦੋਂ ਮਗਰੋਂ ਨਾ ਕਿਸੇ ਕੰਮ ਨੂੰ ਹੱਥ ਪਾ ਪੁੱਤ। ਮੇਰੀ ਧੀ ਕਿੱਡੀ ਜਵਾਨ ਹੋ ਗਈ, ਮੈਨੂੰ ਚਿੰਤਾ ਵੜ ਵੜ ਖਾਂਦੀ ਹੈ, ਜਵਾਨਾ ਅੱਜ ਕੱਲ੍ਹ ਕਿੰਨਾ ਮਾੜਾ ਹੈ।
ਚੱਲ ਕੋਈ ਨਾ ਬਾਪੂ, ਮੈਂ ਦੇਖਦਾ ਫਿਰ, ਮੈਨੂੰ ਅੱਜ ਦਾ ਕੰਮ ਕਰਨ ਦੇ।
ਠੀਕ ਹੈ ਪੁੱਤ। ਚੱਲ ਚੰਗਾ ਜਾ ਮੇਰਾ ਪੋਤਰਿਆ।
ਚੱਲ ਠੀਕ ਆ ਬਾਪੂ, ਚੰਗਾ।
ਵਾਹ ਉਹ ਪੋਤਰਿਆ, ਜੇ ਤੂੰ ਐਂ ਦਿਲ ਦਾ ਦਰਿਆ ਰਿਹਾ ਨਾ, ਫਿਰ ਉਹ ਦਿਨ ਕੋਈ ਬਹੁਤੀ ਦੂਰ ਨਹੀਂ ਵੀ ਆਪਣੀ ਗਰੀਬੀ ਨਾ ਚੱਕੀ ਜਾਵੇ। ਸ਼ਾਬਾਸ਼ ਪੁੱਤ।
ਦੇਖ ਲਾ ਮਾਂ, ਵੀਰਾ ਕਿੰਨੀ ਫਿਕਰ ਕਰਦਾ ਹੈਗਾ। ਮੇਰਾ ਵੀਰ ਭਾਵੇਂ ਬੇਰੁਜ਼ਗਾਰ ਹੀ ਆ, ਪਰ ਤੂੰ ਦੇਖ ਬਾਪੂ ਜੀ ਨੂੰ ਕਿੰਨਾ ਵੱਡਾ ਹੌਸਲਾ ਦੇ ਕੇ ਗਿਆ ਗਾ। ਜਿਉਂਦਾ ਰਵੇ ਮੇਰਾ ਵੀਰ।
ਹਾਂ ਪੁੱਤ, ਐਂ ਤਾਂ ਮੈਨੂੰ ਮੇਰੇ ਬੱਚਿਆਂ ਤੇ ਪੂਰੀ ਆਸ ਹੈ, ਮੇਰੇ ਧੀ ਪੁੱਤ ਬਹੁਤ ਸਿਆਣੇ ਨੇ। ਕੋਈ ਨਾ ਪੁੱਤ, ਤੂੰ ਫਿਕਰ ਨਾ ਕਰੀ, ਮੈਂ ਹੈਗੀ ਆ ਨਾ, ਨਾਲੇ ਆਪਣਾ ਬਾਪੂ ਹੈਗਾ ਨਾਲ। ਜੇ ਤੇਰਾ ਬਾਪ ਨਹੀਂ ਨਾ ਰਿਹਾ ਪੁੱਤ, ਤਾਂ ਅਸੀਂ ਹੈਗੇ ਆ, ਤੇਰਾ ਵਧੀਆ ਵੱਜ ਗੱਜ ਕੇ ਵਿਆਹ ਕਰਾਂਗੇ। ਤੂੰ ਨਾ ਫਿਕਰ ਕਰਿਆ ਕਰ, ਚੰਗਾ?
ਹਾਂ ਮਾਂ।
ਪਰਮਾਤਮਾ ਠੀਕ ਕਰੂਗਾ ਸਾਰਾ ਕੁਝ। ਲੈ ਮੈਂ ਰੋਟੀ ਲੱਗ ਜਾਣੇ, ਸਬਜ਼ੀ ਤੜਕ ਲਈ ਆਪਾਂ। ਪ੍ਰੀਤ ਤਾਂ ਖਾ ਗਿਆ ਰੋਟੀ, ਚਲ ਬਾਪੂ ਨੂੰ ਫੜਾ ਦੇ। ਨੇਹਾ ਪੁੱਤ, ਤੂੰ ਵੀ ਖਾ ਲੈ ਰੋਟੀ ਪਾ ਕੇ। ਕੋਈ ਨੀ।
Aman, ਉਹ ਲਿਆ ਭਾਈ ਰੋਟੀ।
ਹਾਂ ਹਾਂ ਬਾਪੂ ਲੈ।
ਲਿਆ ਭਾਈ।
ਐਨੀ ਕਾਹਲ ਕਾਹਤੋਂ ਕਰੀ ਜਾਂਦੇ ਬਾਪੂ?
ਉਹ ਕਾਹਲ ਤਾਂ ਐ ਸੀ ਭਾਈ, ਉਹ ਕਿਤੇ ਮੰਗਾ ਨਾ ਬਾਹਰ ਚਲਾ ਜਾਵੇ, ਮੈਂ ਮੰਗੇ ਕੋਲੇ ਜਾ ਕੇ ਆਉਣਾ ਨਾ, ਤਾਂ ਕਾਹਲ ਕਰਦਾ ਸੀ ਪੁੱਤ।
ਅੱਛਾ, ਕਿਵੇਂ ਬਾਪੂ?
ਹਾਂ, ਉਹ ਦੇਖ ਹੁਣ 2-2.5 ਮਹੀਨੇ ਹੋ ਗਏ, ਉਦੋਂ ਨਾ ਉਹ ਰਿਸ਼ਤੇ ਦੀ ਗੱਲ ਕਰਦਾ ਸੀ, ਕਹਿੰਦਾ ਮੈਂ ਕੋਈ ਤੇਰੀ ਪੋਤੀ ਦਾ ਰਿਸ਼ਤਾ ਕਰਾ ਦਿਆਂ।
ਅੱਛਾ।
ਹਾਂ, ਤੇ ਗੱਲ ਤਾਂ ਉਹਨੇ ਛੇੜੀ ਸੀ, ਪਰ ਮੈਂ ਵਿੱਚ ਹੀ ਗੋਮ ਗੋਮ ਜਾਂ ਚ ਮੈਂ ਉਹਨੂੰ ਰਾਹ ਨਹੀਂ ਦਿੱਤਾ। ਹੋ ਸਕਦਾ ਕੀ ਆ ਉਹ ਮੁੰਡੇ ਨੂੰ ਰਿਸ਼ਤਾ ਨਾ ਹੋਇਆ ਹੋਵੇ, ਤੇ ਨਾਲੇ ਆ ਮੰਗਾ ਸਿਆਣਾ ਹੈ, ਆਪਾਂ ਨੂੰ ਗਲਤ ਥਾਂ ਨਹੀਂ ਖੜਾਉਂਦਾ ਪੁੱਤ।
ਠੀਕ ਹੈ। ਚੱਲ ਬਾਪੂ, ਉਹ ਤਾਂ ਵਧੀਆ ਕੀਤਾ ਤੁਸੀਂ ਜਾ ਆਇਓ, ਕਈ ਵਾਰੀ ਵਧੀਆ ਰਿਸ਼ਤਾ ਮਿਲ ਜਾਂਦਾ ਹੁੰਦਾ ਹੈਗਾ।
ਹਾਂ, ਰੋਟੀ ਖਾ ਕੇ ਜਾਂਦਾ ਮੈਂ।
ਚੱਲ ਰੋਟੀ ਖਾ ਕੇ ਜਾ ਆਇਓ, ਮੈਂ ਪਾਣੀ ਲਿਆਉਣੀ ਹੈਗੀ।
ਮੰਗਾ ਆਪਾਂ ਨੂੰ ਕਿਤੇ ਗਲਤ ਥਾਂ ਨਹੀਂ ਖੜਾਉਂਦਾ ਭਾਈ।
ਠੀਕ ਹੈ ਬਾਪੂ।
ਤੇਰਾ ਸ਼ੁਕਰ ਹੈ ਦਾਤਿਆ, ਤੂੰ ਦਾਤਾ ਦਤਾਰ, ਤੇਰਾ ਦਿੱਤਾ ਖਾਵਣਾ ਮਹਾਰਾਜ। ਉਹ ਭਾਈ ਆ ਮੈਂ ਰੋਟੀ ਖਾ ਲਈ, ਲੈ ਜਾ ਭਾਂਡੇ ਚੱਕ ਕੇ ਭਾਈ।
ਨਹੀਂ ਆਨੀ ਹੈ ਬਾਪੂ।
ਹਾਂ ਆ ਲੈ। ਚੰਗਾ, ਮੈਂ ਜਾਇਆ ਮੈਂ ਮੰਗੇ ਕੋਲੇ। ਹੈਂ,
ਠੀਕ ਹੈ ਬਾਪੂ, ਵਧੀਆ ਗੱਲ ਕਰਕੇ ਆਏ ਵੀ ਹਨਾ, ਘਰ ਬਾਰ ਚੱਲ ਵਧੀਆ ਹੋਵੇ ਜਿੱਥੇ ਕੁੜੀ ਸੌਖੀ ਰਵੇ।
ਹਾਂ ਉਹ ਤਾਂ ਹੈ ਪੁੱਤ, ਤੂੰ ਫਿਕਰ ਨਾ ਕਰ, ਮੈਂ ਤਸੱਲੀ ਨਾਲ ਗੱਲਬਾਤ ਕਰਕੇ ਆਊਂ ਭਾਈ।
ਠੀਕ ਹੈ ਬਾਪੂ।
ਠੀਕ ਹੈ, ਚੱਲ ਚੰਗਾ, ਸ਼ੁਕਰ ਹੈ ਮਹਾਰਾਜ, ਹੁਣ ਘਰੇ ਮਿਲ ਜੇ ਨਾ ਮੰਗਾ।
ਚੱਲ ਜਾ ਆਇਆ ਬਾਪੂ, ਫਿਰ ਮੈਂ ਭਾਂਡੇ ਭੂੰਡੇ ਚੱਕਦਾ।
ਚੱਲ ਕੋਈ ਨਹੀਂ, ਉਹਨੇ ਕਿੱਥੇ ਜਾਣਾ, ਘਰੇ ਹੀ ਹੋਊਗਾ। ਸ਼ੁਕਰ ਹੈ। ਮੰਗਾ,
ਸਤਿ ਸ੍ਰੀ ਅਕਾਲ ਤਾਇਆ।
ਸਤਿ ਸ੍ਰੀ ਅਕਾਲ ਭਤੀਜ, ਕਿਵੇਂ ਐ?
ਠੀਕ ਹੈ, ਵਧੀਆ, ਤੁਸੀਂ ਦੱਸੋ?
ਉਹ ਮੈਂ ਤਾਂ ਤੇਰੇ ਘਰ ਕੰਨੀ ਹੀ ਆਉਂਦਾ ਸੀ, ਤੇਰੇ ਕੋਲ ਕੋਈ ਕੰਮ ਸੀ ਮੈਨੂੰ।
ਅੱਛਾ, ਮੈਂ ਵੀ ਤੇਰੇ ਕੋਲ ਹੀ ਜਾਂਦਾ ਸੀ ਤਾਇਆ।
ਸੌਂ ਖਾ।
ਹੋਰ?
ਅੱਛਾ ਚਲੋ ਫਿਰ ਇਹ ਤਾਂ ਪਰਮਾਤਮਾ ਦੇ ਰੰਗ ਨੇ।
ਹਾਂ, ਚੱਲ ਪਹਿਲਾਂ ਤੂੰ ਹੀ ਦੱਸ, ਤੈਨੂੰ ਕੀ ਕੰਮ ਸੀਗਾ?
ਮੈਨੂੰ ਤਾਂ ਕੰਮ ਫਿਰ ਪੁੱਤਰਾ ਇਹ ਹੈ ਵੀ ਮੇਰੀ ਪੋਤੀ ਹੁਣ ਸੁੱਖ ਨਾਲ ਜਵਾਨ ਹੋ ਗਈ, ਨੇਹਾ ਤੂੰ ਜਾਣਦਾ ਹੀ ਹੈ, ਤੇ 12 ਪੜ੍ਹੀ ਹੈ, ਤੇ ਆਪਾਂ ਉਹਦੇ ਰਿਸ਼ਤੇ ਦੀ ਗੱਲ ਕਰਨ ਵਾਸਤੇ ਜਾਂਦਾ ਸੀ ਮੈਂ ਤੇਰੇ ਕੋਲੇ।
ਹਾਂ ਹਾਂ।
ਹਾਂ
ਅੱਛਾ ਤਾਇਆ, ਮੈਂ ਵੀ ਤੇਰੇ ਕੋਲ ਇਹੀ ਗੱਲ ਕਰਨ ਆਉਂਦਾ ਸੀਗਾ।
ਹਾਂ ਠੀਕ, ਹਾਂ
ਹਾਂ ਹਾਂ, ਮੈਂ ਨਾ ਮੁੰਡਾ ਹੈਗਾ ਇੱਕ ਕੋਟ ਧਰਮੂ, ਤੇ ਵਧੀਆ ਮੈਂ ਜਾਣਦਾ ਉਹਨਾਂ ਨੂੰ, ਪਰਿਵਾਰ ਵਧੀਆ ਹੈਗਾ ਤੇ ਮੁੰਡਾ ਵੀ ਬਹੁਤ ਨਰਮ ਹੈ, ਪੜ੍ਹਿਆ ਲਿਖਿਆ ਮੁੰਡਾ ਹੈਗਾ।
ਠੀਕ ਹੈ। ਬਸ ਫਿਰ ਮੰਗੇ ਅਸੀਂ ਵੀ ਇਹੀ ਭਾਲਦੇ ਹਾਂ ਵੀ ਜਿਹੇ ਜਿਹੇ ਅਸੀਂ ਹੈ ਨਾ, ਗਾਹਾਂ ਵਾਲੇ ਵੀ ਉਹੋ ਜਿਹੇ ਹੋਣ, ਬਸ ਮਿਲ ਵਰਤਣ ਵਾਲੇ ਹੋਣ।
ਬਸ ਜਮਾ ਸੋਡੇ ਵਰਗੇ ਹੀ ਹੈਗੇ। ਹਾਂ,
ਹੋਰ ਦੇਣ ਲੈਣ ਦਾ ਤਾਂ ਫਿਰ ਤੈਨੂੰ ਪਤਾ ਹੀ ਵੀ ਦੇਖ ਸਾਥੋਂ ਬਾਹਲਾ ਕੁਛ ਦਿੱਤਾ ਨਹੀਂ ਜਾਣਾ।
ਨਹੀਂ ਨਹੀਂ, ਉਹ ਕੁਛ ਵੀ ਨਹੀਂ ਮੰਗਦੇ ਹੈਗੇ।
ਅੱਛਾ
ਉਹ ਕਹਿੰਦੇ ਵੀ ਕੁੜੀ ਨਰਮ ਹੋਵੇ ਤੇ ਸਿਆਣੀ ਹੋਵੇ। ਮਾਂ ਫਿਰ ਆਪਣੀ ਨਹੀਂ ਹੈ ਉਹ ਤਾਂ।
ਫਿਰ ਪੁੱਤ ਬਣ ਕੇ ਫਿਰ ਇਹ ਕੰਮ ਕਰਨਾ, ਹੁਣ ਦੱਸ ਕਦੋਂ ਕਰੀਏ ਫਿਰ ਆਪਾਂ?
ਕੋਈ ਗੱਲ ਨਹੀਂ, ਜਦੋਂ ਮਰਜ਼ੀ ਦੱਸ ਦੇ ਤੂੰ, ਪਹਿਲ ਤੇਰੀ ਹੈ ਤਾਇਆ।
ਠੀਕ ਹੈ, ਐਂ ਕਰ, ਠੀਕ ਹੈ, ਪਹਿਲ ਮੇਰੀ ਹੈ, ਚਲੋ ਫਿਰ ਹੋ ਸਕਦੀ ਆਪਾਂ ਐਂ ਕਰ, ਆਹ 2 ਕੁ ਦਿਨ ਆਪਾਂ ਕੰਮ ਕਰ ਲਈਏ ਤੇ ਬੁੱਧਵਾਰ ਤੱਕ ਵਗ ਚੱਲਦੇ ਆ ਫਿਰ।
ਹਾਂ ਹਾਂ, ਠੀਕ ਹੈ, ਕੋਈ ਗੱਲ ਨਹੀਂ, ਜਦੋਂ ਮਰਜ਼ੀ ਦੱਸ ਦਿਓ।
ਠੀਕ ਹੈ, ਚੱਲ ਐਂ ਕਰ ਫਿਰ ਤੂੰ ਐਂ ਕਰੀ, ਆ ਮੇਰੇ ਤੇ ਨਾ ਤੇਰਾ ਨੰਬਰ ਲਿਖ ਦੇ, ਨਾਲੇ ਮੈਂ ਪ੍ਰੀਤ ਨੂੰ ਕਹਿ ਦੂੰਗਾ ਵੀ ਗੱਲਬਾਤ ਕਰ ਲੂਗਾ।
ਹਾਂ ਹਾਂ ਹਾਂ, ਨੰਬਰ ਲਿਖ ਦੇਣਾ। ਹਾਂ, ਬਸ ਤੁਸੀਂ ਕਰ ਲਿਓ, ਘਰੇ ਰਾਏ ਕਰ ਲਿਓ ਪਹਿਲਾਂ।
ਬਸ ਰਹਿ ਹੈ, ਹੁਣ ਆਪਣੀ ਕੋਈ ਗੱਲ ਟਾਲਦਾ ਨਹੀਂ ਹੈਗਾ, ਸਾਰੇ ਆਪਣੇ ਜਿਵੇਂ ਕਹਾਂਗੇ ਉਵੇਂ ਹੋਊਗੀ।
ਹਾਂ, ਬਸ ਠੀਕ ਹੈ, ਆ ਲੈ ਤਾਇਆ।
ਨੰਬਰ ਪਾਤਾ, ਬਸ ਠੀਕ ਹੈ,
ਹਾਂ ਹਾਂ, ਪਾ ਤਾ। ਜਦੋਂ ਮਰਜ਼ੀ ਫੋਨ ਮਾਰ ਦਿਓ, ਮੈਂ ਤਾਂ ਤਿਆਰ ਹੈਗਾ।
ਚੱਲ ਠੀਕ ਹੈ, ਆ ਜਾ ਫਿਰ ਹੁਣ ਮੇਰੇ ਕੰਨੀ ਚੱਲ, ਫਿਰ ਚਾਹ ਚੂ ਪੀ ਆਈ।
ਨਾ ਨਾ, ਬਸ ਫੇਰ ਆਉਂਗਾ ਮੈਂ। ਚੱਲ ਵਧੀਆ ਹੋਇਆ ਤੂੰ ਰਸਤੇ 'ਚ ਮਿਲ ਗਿਆ।
ਚੰਗਾ ਪੁੱਤ, ਬਾਲਾ ਹੀ ਵਧੀਆ ਹੋ ਗਿਆ, ਉਹੀ ਕੁਦਰਤੀ ਕਰਦੀ ਐ।
ਹਾਂ ਹਾਂ,
ਸੱਚੀ ਮੈਂ ਮੱਥ ਕੇ ਆਇਆ ਸੀ ਵੀ ਮੈਂ ਘਰੇ ਚੱਲ ਕੇ ਗੱਲਬਾਤ ਕਰਕੇ ਆਉਂਗਾ।
ਠੀਕ ਹੈ, ਚੱਲ ਤਾਇਆ।
ਚੱਲ ਠੀਕ ਹੈ ਪੁੱਤ, ਚੰਗਾ।
ਠੀਕ ਹੈ ਜੀ।
ਚਲੋ ਸ਼ੁਕਰ ਹੈ।
ਬਾਪੂ ਨੇ ਬਾਹਲੀ ਟਾਈਮ ਲਾਤਾ। ਆ ਆ ਗਿਆ ਬਾਪੂ, ਆ ਗਿਆ ਬਾਪੂ।
ਹਾਂ ਭਾਈ Aman, ਆ ਗਿਆ ਮੈਂ।
ਕੀ ਕਹਿੰਦੇ ਬਾਪੂ?
ਕਹਿਣਾ ਕੀ ਸੀ, ਬਣ ਗਿਆ ਕੰਮ। ਮੰਗਾ ਤਾਂ ਕਹਿੰਦਾ ਮੈਂ ਤੁਹਾਡੇ ਘਰ ਨੂੰ ਆਉਂਦਾ ਸੀ, ਅੱਜ ਤਾਂ ਕੁਦਰਤੀ ਗੱਲ ਹੋਈ, ਕਹਿੰਦਾ ਮੈਂ ਰਿਸ਼ਤੇ ਦੀ ਗੱਲ ਕਰਨੀ ਹੀ ਆਇਆ ਸੀ ਤੁਹਾਡੇ ਕੰਨੀ।
ਚੱਲ ਵਧੀਆ, ਸੱਚੇ ਪਾਤਸ਼ਾਹ ਮਿਹਰ ਕਰੇ ਹੈ।
ਹਾਂ ਹਾਂ ਪੁੱਤ, ਕਹਿਣਾ ਕੀ ਸੀ, ਬਸ ਬੁੱਧਵਾਰ ਨੂੰ ਜਾਵਾਂਗੇ, ਨਾਲੇ ਘਰ-ਬਾਰ ਦੇਖ ਆਵਾਂਗੇ, ਨਾਲੇ ਮੁੰਡਿਆਂ ਦੇਖ ਆਵਾਂਗੇ ਆਪਾਂ।
ਅੱਛਾ ਫਿਰ ਕੀ ਕਹਿੰਦਾ ਵੀ ਹੋਰ? ਚੱਲ ਵਧੀਆ ਕੀਤਾ। ਉਹ ਗੱਲ ਮਾੜੀ ਜਿਹੀ ਕਹਿ ਦਿੰਦੇ ਭਈ ਸਾਡੇ ਕੋਲ ਲੈਣ ਦੇਣ ਨੂੰ ਤਾਂ ਦੇਖ ਕੁਛ ਹੈ ਨੀ ਗਾ ਹਨਾ।
ਹਾਂ ਸਾਰੀ ਗੱਲ ਕਰਕੇ ਆਇਆ ਵੀ ਉਹ ਕਹਿੰਦਾ ਤੂੰ ਫਿਕਰ ਨਾ ਕਰ ਕਿਸੇ ਗੱਲ ਦੀ, ਮੇਰੇ ਤੇ ਛੱਡ ਦੇ। ਕਹਿੰਦਾ ਤੁਹਾਡੇ ਵਰਗਾ ਪਰਿਵਾਰ ਹੈ, ਤੁਹਾਡੇ ਨਾਲੋਂ ਵਧੀਆ ਨੇ ਉਹ ਰਹਿਣ ਦੇਣ ਚ, ਤੇ ਕਹਿੰਦਾ ਤੁਸੀਂ ਚਿੰਤਾ ਨਾ ਕਰੋ। ਮੈਂ ਕਿਹਾ ਕੁਛ ਮੰਗ ਨਾ ਲੈਣਾ, ਕਹਿੰਦਾ ਉਹ ਮੇਰੀ ਜ਼ਿੰਮੇਵਾਰੀ ਹੈ, ਬਾਕੀ ਆਪਾਂ ਬੁਲਾ ਵੀ ਲਵਾਂਗੇ। ਮੈਂ ਫੋਨ ਲਿਖਾ ਲਿਆ ਉਹਨੂੰ, ਇਹਦੇ ਚ ਨੰਬਰ ਪਾਤਾ ਉਹਨੇ।
ਠੀਕ ਹੈ, ਠੀਕ ਹੈ ਬਾਪੂ, ਠੀਕ ਹੈ।
ਹਾਂ
ਨਾਲੇ ਕੁੜੀ ਕਹਦੇ ਪੜ੍ਹੀ ਲਿਖੀ ਨਰਮ ਬਥੇਰੀ ਹੈ, ਮੇਰੇ ਤਾਂ ਦੋ ਜਵਾਕ ਨੇ, ਕਹਿੰਦੇ ਦੋਨੇ ਨਰਮ ਨੇ ਸਾਡੇ ਤਾਂ, ਪੋਤਾ ਪੋਤੀ ਦੋਨੇ।
ਸਾਰੀ ਗੱਲ ਕਰਕੇ ਆਇਆ, ਮੈਂ ਕਿਹਾ 12 ਜਮਾਤਾਂ ਸਾਡੀ ਕੁੜੀ ਪੜ੍ਹੀ ਹੋਈ ਹੈ, ਜਿਹੇ ਜਿਹੀ ਸਾਡੀ ਕੁੜੀ ਆ ਉਹੋ ਜਿਹਾ ਸਾਨੂੰ ਮੁੰਡਾ ਭਾਲ ਕੇ ਦੇ ਦੇ, ਤੇ ਜਿਹੇ ਜਿਹੇ ਅਸੀਂ ਆ ਉਹੋ ਜਿਹੇ ਘਰ ਭਾਲ ਕੇ ਦੇ ਦੇ।
ਠੀਕ ਹੈ, ਠੀਕ ਹੈ ਬਾਪੂ, ਵਧੀਆ ਕੀਤਾ।
ਤੇ ਉਹ ਕਹਿੰਦਾ ਇਸੇ ਕੰਮ ਹੀ ਆਉਂਦਾ ਸੀ, ਉਹ ਤਾਂ ਆਪ ਆਪਣੇ ਘਰ ਨੂੰ ਆ ਰਿਹਾ ਸੀ। ਸ਼ੁਕਰ ਹੈ ਰੱਬ ਦਾ ਜਦੋਂ ਕੋਈ ਹਾਂ ਇਸ ਗੱਲੋਂ ਖੁਸ਼ੀ ਹੈ।
ਅੱਛਾ, ਆਪ ਆਉਂਦਾ ਸੀ ਚੱਲ ਕੇ, ਜਦੋਂ ਕੰਮ ਹੋਣਾ ਹੋਵੇ ਪਰਮਾਤਮਾ ਆਪੇ ਮੇਲ ਮਿਲਾਪ ਕਰਾਉਂਦਾ ਹੈ।
ਤੂੰ ਚਿੰਤਾ ਨਾ ਕਰਿਆ ਕਰ ਪੁੱਤ, ਦੇਖ ਆਪਾਂ ਘਰੋਂ ਪੈਰ ਪੱਟਿਆ ਸੀ, ਉਹ ਆਪਣੇ ਨਾਲੋਂ ਵੀ ਕਾਹਲਾ ਹੋ ਗਿਆ ਰਿਸ਼ਤਾ ਕਰਾਉਣ ਨੂੰ।
ਕੀ ਕਰੀਏ ਬਾਪੂ, ਜੇ ਅੱਜ ਉਹ ਜਿਉਂਦਾ ਹੁੰਦਾ ਕਾਹਨੂੰ ਆਪਾਂ ਨੂੰ ਇੰਨੇ ਦੁੱਖ ਦੇਖਣੇ ਪੈਂਦੇ।
ਹਾਂ ਚੱਲ ਉਹ ਚੱਲ ਕੋਈ ਨਹੀਂ ਪੁੱਤ, ਹੁਣ ਤੂੰ ਹਰੇਕ ਗੱਲ ਤੇ ਮੂਹਰੇ ਆਊਗਾ ਉਹ ਤਾਂ ਖੈਰ ਹੈ, ਪਰ ਤੂੰ ਦਿਲ ਤੇ ਨਾ ਲਾਇਆ ਕਰ ਧੀਏ।
ਆਪਦੇ ਹੱਥੀਂ ਵੀ ਨੇ ਕੋਈ ਕਾਰ ਵਿਹਾਰ ਕਰਕੇ ਗਿਆ ਜਵਾਕਾਂ ਦਾ।
ਨਹੀਂ ਨਹੀਂ ਕੋਈ ਨਹੀਂ ਕੋਈ ਨਹੀਂ, ਹੁਣ ਆਪਾਂ ਨੂੰ ਉਹਦੀ ਥਾਂ ਤੇ ਖੜਨਾ ਪਊ, ਵੇਖ ਕਰਨਾ ਹੀ ਪੈਣਾ ਸਭ ਕੁਛ। ਆ ਮੇਰੀ ਧੀ, ਦਿਲ ਨਾ ਹੌਲਾ ਕਰ, ਨੇਹਾ ਨੂੰ ਕਹਿ ਬਸ ਹੁਣ ਜਿਹੜਾ ਬਾਕੀ ਕੰਮ ਆ ਉਹ ਕਰੀਏ, ਤੇ ਆਪਾਂ ਬੁੱਧਵਾਰ ਨੂੰ ਜਾਵਾਂਗੇ ਮੁੰਡਾ ਦੇਖਣ।
ਕੋਈ ਨਾ ਬਾਪੂ, ਚੱਲ ਬਾਪੂ ਆਉਣੀ ਆ ਮੈਂ।
ਹਾਂ ਆ ਜਾ। ਹਾਂ।
ਕੀ ਕਰੇ ਵਿਚਾਰਾ, ਜਿੰਨੇ ਜੋਗਾ ਹੈਗਾ ਤੁਰਿਆ ਫਿਰਦਾ ਗਾ। ਇੱਕ ਤਾਂ ਰੱਬ ਨੇ ਮਾਰ ਹੀ ਗਰੀਬੀ ਦੀ ਪਾਤੀ। ਚੱਲ ਕੋਈ ਨਾ, ਜਿੰਨੇ ਕੁ ਜੋਗੇ ਅਸੀਂ ਹੈਗੇ ਆ, ਮੇਰੀ ਧੀ ਦਾ ਗੱਜ ਵੱਜ ਕੇ ਵਿਆਹ ਕਰਾਂਗੇ। ਨੇਹਾ ਪੁੱਤ, ਆਏ ਜੇ ਕਾਹਤੋਂ ਬੈਠੀ ਆ ਦਾਸ ਜੀ ਹੈ?
ਉਹੀ ਬੈਠੀ ਹਾਂ ਮੰਮੀ।
ਨਾਲੇ ਮੇਰੀ ਗੱਲ ਸੁਣ, ਬਾਪੂ ਤੇਰਾ ਰਿਸ਼ਤਾ ਪੱਕਾ ਕਰਿਆ ਆ, ਕੱਲ ਨੂੰ ਮੁੰਡਾ ਦੇਖਣ ਜਾਣਾ ਹੈਗਾ।
ਮੰਮੀ, ਤੁਸੀਂ ਮੈਨੂੰ ਸੱਚੀ ਵਿਆਹੋਗੇ? ਮੈਨੂੰ ਰੱਖਦੇ ਨਹੀਂ ਆਪਦੇ ਕੋਲੇ?
ਲੈ ਤੈਨੂੰ ਬਾਂਦਰੀ ਨੂੰ ਕੌਣ ਖਵਾਵੇ ਰੋਟੀਆਂ?
ਆ ਦੇਖ ਲੈ ਮੰਮੀ, ਵਿਹਲੜਾ ਜਿਹਾ, ਤੇਰੀ ਕਮਾਈ ਦੀ ਥੋੜੀ ਖਾਣੀ ਹੈਗੀ, ਬਾਪੂ ਦੀ ਕਮਾਈ ਦੀ ਰੋਟੀ ਖਾਣੀ ਹੈ ਮੈਂ। ਵਿਹਲੜ ਜਾ।
ਕੀ ਕਰਾਂ ਭੈਣੇ, ਮੈਂ ਪੋਸਟਾਂ ਭਰਨ ਤਾਂ ਅੱਜ ਗਿਆ ਸੀਗਾ, ਅੱਜ ਨੈਟਵਰਕ ਹੀ ਬਾਹਲਾ ਸਲੋ ਆ, ਪੋਸਟਾਂ ਭਰੀਆਂ ਹੀ ਨਹੀਂ ਗਈਆਂ ਹੈਗੀਆਂ। ਮੈਂ ਤਾਂ ਬਹੁਤ ਕੋਸ਼ਿਸ਼ ਕਰੀ ਜਾਂਦਾ।
ਓਹੋ ਵੀਰੇ, ਤੂੰ ਤਾਂ ਉਦਾਸ ਹੋ ਗਿਆ, ਮੈਂ ਤਾਂ ਮਜ਼ਾਕ ਕਰਦੀ ਸੀ।
ਨਾਲੇ ਭੈਣ ਭਰਾ ਇੱਕ ਦੂਜੇ ਬਿਨਾਂ ਸਾਰਦੇ ਨਹੀਂ, ਨਾਲੇ ਇੰਨਾ ਕੁਛ ਬੋਲ ਜਾਂਦੇ ਹੋ, ਊਈਂ ਕਮਲੇ ਜਿਹੇ ਲੈ ਦੇਖ ਲੈ।
ਮੰਮੀ ਮੈਂ ਵੀ ਸਮਝਦਾ ਵੀ ਭੈਣ ਦਾ ਵਿਆਹ ਕਰਨਾ, ਪਰ ਆਪਣੇ ਕੋਲੇ ਤਾਂ ਵਿਆਹ ਕਰਨ ਲਈ ਕੱਖ ਵੀ ਨਹੀਂ ਹੈਗਾ।
ਨਾ,
ਮੰਮੀ, ਮੈਂ ਨਹੀਂ ਕਰਾਉਣਾ ਵਿਆਹ, ਮੈਨੂੰ ਤਾਂ ਇਹੀ ਪਰਿਵਾਰ ਚਾਹੀਦਾ ਗਾ।
ਕੋਈ ਨਾ ਪੁੱਤ, ਉਦਾਸ ਨਾ ਹੋਇਆ ਕਰ ਧੀਏ। ਨਾਲੇ ਪ੍ਰੀਤ ਪੁੱਤ, ਐ ਨਾ ਕਹਿਆ ਕਰ ਕੱਖ ਨਹੀਂ ਹੈਗਾ, ਪਰਮਾਤਮਾ ਦਾ ਦਿੱਤਾ ਹੋਇਆ ਆਪਣੇ ਕੋਲੇ ਸਾਰਾ ਕੁਛ ਹੈ। ਨਾਲੇ ਕਹਿੰਦੇ ਹੁੰਦੇ ਆ ਨਾ, ਧੀਆਂ ਦੇ ਸ਼ਗਨਾਂ 'ਚ ਤਾਂ ਰੱਬ ਆਪ ਬੋੜਦਾ ਗਾ, ਆਪ ਕਰਦਾ ਗਾ ਆਪੇ। ਨਾ ਪੁੱਤ, ਉਦਾਸ ਨਾ ਹੋਇਆ ਕਰ, ਤੇਰਾ ਵਿਆਹ ਕਰਾਂਗੇ ਵਧੀਆ ਸੱਜ ਧੱਜ ਕੇ। ਹੈਂ, ਉਦਾਸ ਨਾ ਹੋਇਆ ਕਰ ਮੇਰੀ ਧੀ, ਆਪਾਂ ਸਭ ਕੁਝ ਕਰਾਂਗੇ ਪ੍ਰੀਤ, ਨਾਲੇ ਤੈਨੂੰ ਵੀ ਕੰਮ ਧੰਦਾ ਮਿਲ ਜੂਗਾ, ਰੱਬ ਤੇ ਆਸ ਰੱਖਿਆ ਕਰ।
ਕਿੰਨਾ ਕੁ ਟਾਈਮ ਆਸ ਰੱਖਾਂ ਮੰਮੀ? ਮੈਂ ਕਿੰਨੀ ਕੋਸ਼ਿਸ਼ ਕਰਦਾ, ਇੰਨੀ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਮੈਨੂੰ ਹਜੇ ਤੱਕ ਕੋਈ ਨੌਕਰੀ ਨਹੀਂ ਮਿਲੀ ਹੈਗੀ।
ਕੋਈ ਨਾ ਪੁੱਤ, ਮਿਲ ਜੂਗੀ ਤੈਨੂੰ, ਤੂੰ ਆਸ ਨਾ ਛੱਡੀ। ਤੂੰ ਪੜ੍ਹਦਾ ਲਿਖਦਾ ਮਿਹਨਤ ਕੀਤੀ ਹੈ ਨਾ, ਤੇਰੀ ਮਿਹਨਤ ਇੱਕ ਦਿਨ ਜ਼ਰੂਰ ਰੰਗ ਲਿਆਊਗੀ। ਕੋਈ ਨਾ, ਮਿਲੂਗੀ ਤੈਨੂੰ ਨੌਕਰੀ।
ਹਾਂ ਮੰਮੀ, ਰੱਬ ਤੇ ਆਸਾਂ ਨੇ ਤਾਂਹੀਓ ਤਾਂ ਹੁਣ ਤੱਕ ਮਿਹਨਤ ਕਰਨੀ ਨਹੀਂ ਛੱਡੀ। ਨਾਲੇ ਤੂੰ ਬਾਪੂ ਨੂੰ ਨਾ ਦਵਾਈ ਦੇ ਦਿਆ ਕਰ ਟਾਈਮ ਸਿਰ, ਉਹੀ ਸਹਾਰਾ ਆਪਣਾ। ਜੇ ਉਹਨੂੰ ਕੁਛ ਹੋ ਗਿਆ ਤਾਂ ਆਪਾਂ ਕਿਸੇ ਪਾਸੇ ਦੇ ਨਹੀਂ ਰਹਿਣੇ।
ਹਾਂ ਪੁੱਤ, ਤੇਰੀ ਗੱਲ ਠੀਕ ਹੈ, ਤੇਰੇ ਬਾਪੂ ਦਾ ਤਾਂ ਆਪਾਂ ਨੂੰ ਬਾਹਲਾ ਹੀ ਸਹਾਰਾ ਹੈਗਾ, ਤਾਂ ਹੀ ਉਹਦੇ ਕਰਕੇ ਤਾਂ ਮੈਨੂੰ ਕੋਈ ਫਿਕਰ ਨਹੀਂ ਹੈਗੀ। ਹੁਣ ਤਾਂ ਜਿਹੜਾ ਕੁਝ ਕਰਨਾ ਤੇਰੇ ਬਾਪੂ ਨੇ ਕਰਨਾ ਪੁੱਤ ਤੁਹਾਡਾ। ਚੱਲ ਮੈਂ ਰੋਟੀ ਟੁੱਕ ਕਰ ਲਾ, ਤੁਸੀਂ ਕਰੋ ਭੈਣ ਭਰਾ ਗੱਲਾਂ।
ਚੱਲ ਕੋਈ ਨਹੀਂ ਵੀਰੇ, ਤੂੰ ਫਿਕਰ ਨਾ ਕਰਿਆ ਕਰ, ਨੌਕਰੀ ਤਾਂ ਤੈਨੂੰ ਮਿਲ ਹੀ ਜਾਊਗੀ। ਇੰਨੀ ਪੜ੍ਹਾਈ ਕੀਤੀ ਹੈ ਤੂੰ, ਇਹ ਕਿਵੇਂ ਹੋ ਸਕਦਾ ਵੀ ਤੈਨੂੰ ਨੌਕਰੀ ਨਾ ਮਿਲੇ? ਨਾਲੇ ਕੋਈ ਨਹੀਂ, ਫਿਕਰ ਨਾ ਕਰ ਤੂੰ, ਵਿਆਹ ਤੇ ਨਾ ਪੈਸੇ ਜ਼ਰੂਰ ਲਵਾ ਕੇ ਜਾਊਂਗੀ ਤੇਰੇ ਮੈਂ।
ਉਹ ਕੋਈ ਨਾ, ਇੱਕ ਵਾਰੀ ਤੇਰੇ ਵੀਰੇ ਨੂੰ ਨਾ ਨੌਕਰੀ ਮਿਲ ਜਾਣ ਦੇ, ਫਿਰ ਪੂਰਾ ਆਪਾਂ ਗੱਜ ਵੱਜ ਕੇ ਵਿਆਹ ਕਰਾਂਗੇ। ਚੰਗਾ ਠੀਕ ਆ, ਚੱਲ ਨਾਲੇ ਹੁਣ ਰੋਟੀ ਖਾ ਲਾ, ਮੰਮੀ ਰੋਟੀ ਬਣਾਉਂਦੀ ਆ।
ਬਸ ਠੀਕ ਆ। ਹੂੰ, ਚੱਲ ਚੱਲ ਵੀਰੇ ਚੱਲੀਏ। ਆ ਲਓ ਬਾਪੂ ਜੀ, ਰੋਟੀ ਖਾ ਲਓ।
ਲਿਆ ਪੁੱਤ, ਸ਼ਾਬਾਸ਼ ਏ। ਨੇਹਾ, ਗੱਲ ਸੁਣ ਪੁੱਤ, ਇੱਥੇ ਬੈਠ ਮੇਰੀ ਧੀ।
ਹਾਂਜੀ। ਹਾਂਜੀ, ਬੋਲੋ। ਹਾਂਜੀ।
ਮੈਂ ਰੋਟੀ ਖਾ ਕੇ ਨਾ ਤੇਰੇ ਵਾਸਤੇ ਮੁੰਡਾ ਦੇਖਣ ਚੱਲਿਆ ਪੁੱਤ। ਮੇਰੀ ਗੱਲ ਸੁਣ, ਜੇ ਮੁੰਡਾ ਮੈਨੂੰ ਪਸੰਦ ਆ ਗਿਆ, ਮੈਂ ਪੱਕੀ ਗੱਲ ਘਰੇ ਆਉਣੀ ਹੈ ਤੇ ਹਾਂ ਕਰ ਦੇਣੀ ਹੈ ਵੀ ਮੇਰੀ ਪੋਤੀ ਦਾ ਰਿਸ਼ਤਾ ਪੱਕਾ ਹੋ ਗਿਆ। ਤੇ ਤੈਨੂੰ ਕੋਈ ਇਤਰਾਜ਼ ਤਾਂ ਨਹੀਂ ਪੁੱਤ?
ਨਹੀਂ ਨਹੀਂ ਬਾਪੂ ਜੀ, ਲੈ ਮੈਨੂੰ ਦੱਸੋ ਕੀ ਇਤਰਾਜ਼ ਹੋਊਗਾ?
ਠੀਕ ਹੈ, ਠੀਕ ਹੈ ਪੁੱਤ,
ਨਾਲੇ ਤੁਹਾਨੂੰ ਵੀ ਪਤਾ ਕਿ ਮੈਂ ਤਾਂ ਆਪਦੇ ਡੈਡੀ ਦੇਖੀ ਨਹੀਂ, ਤੁਸੀਂ ਤਾਂ ਮੈਨੂੰ ਪਾਲਿਆ ਗਾ।
ਉਹ ਤਾਂ ਹੈ ਪੁੱਤ, ਕੋਈ ਗੱਲ ਨਹੀਂ। ਮੇਰੀ ਗੱਲ ਸੁਣ, ਮੈਂ ਤੈਨੂੰ ਤਾਂ ਪੁੱਛਿਆ ਪੁੱਤ ਵੀ ਤੂੰ ਪੜ੍ਹੀ ਲਿਖੀ ਐ, ਸੁੱਖ ਨਾਲ 12 ਜਮਾਤਾਂ ਪੜ੍ਹ ਗਈ, ਵੀ ਅੱਜ ਕੱਲ੍ਹ ਦੀਆਂ ਕੁੜੀਆਂ ਪੜ੍ਹੀਆਂ ਲਿਖੀਆਂ ਪਤਾ ਨਹੀਂ ਕੀ ਕਹਿ ਦਿੰਦੀਆਂ ਨੇ ਮਗਰੋਂ ਨਾ, ਵੀ ਮੈਨੂੰ ਕਿਤੇ ਮੇਰੀ ਬੇਇੱਜ਼ਤੀ ਨਾ ਹੋ ਜੇ ਮੈਂ ਹਾਂ ਕਰਿਆ ਵਾਂ, ਤੂੰ ਕਹਦੇ ਬਾਪੂ ਮੈਂ ਤਾਂ ਨਹੀਂ ਵਿਆਹ ਕਰਾਉਂਦੀ, ਵੀ ਮੈਂ ਹੁਣ ਦੇਖਾਂ ਹਾਂ ਕਰਕੇ ਆਊਂ ਤਾਂ ਫਿਰ ਮੇਰੀ ਹਾਂ ਹੀ ਆ।
ਉਹ ਕੋਈ ਗੱਲ ਨਹੀਂ ਬਾਪੂ ਜੀ, ਤੁਸੀਂ ਫਿਕਰ ਨਾ ਕਰੋ, ਮੈਨੂੰ ਪਤਾ ਤੁਸੀਂ ਜਿਹੜਾ ਕੁਝ ਵੀ ਉੱਥੇ ਕਰਕੇ ਆਉਂਗੇ ਨਾ, ਸਹੀ ਕਰਕੇ ਆਉਂਗੇ।
ਹਾਂ, ਇਹ ਤਾਂ ਹੈ ਪੁੱਤ, ਸਹੀ ਗੱਲ ਹੈ। ਬਸ ਮੈਂ ਤਾਂ ਇਸੇ ਗੱਲ ਤੋਂ ਹੀ ਡਰਦਾ ਸੀ ਪੁੱਤ, ਕਿਤੇ ਮੈਂ ਉੱਥੇ ਹਾਂ ਕਰਿਆ ਵਾਂ ਤੇ ਮੇਰੀ ਬੇਇੱਜ਼ਤੀ ਹੋ ਜੇ।
ਉਹ ਕੋਈ ਗੱਲ ਨਹੀਂ ਬਾਪੂ ਜੀ, ਤੁਸੀਂ ਫਿਕਰ ਨਾ ਕਰੋ।
ਠੀਕ ਹੈ, ਤੇ ਦੂਜੀ ਗੱਲ ਇਹ ਹੈ, ਜੇ ਮੈਨੂੰ ਮੁੰਡਾ ਪਸੰਦ ਆ ਗਿਆ, ਨਾਲੇ ਮੈਂ ਉਹਦੀ ਫੋਟੋ ਵੀ ਲਿਆਊਂ, ਤੂੰ ਫੋਟੋ ਵੀ ਦੇਖ ਲੇਂਗੀ ਧੀਏ।
ਬਾਪੂ ਜੀ, ਇੱਜ਼ਤਦਾਰ ਘਰਾਂ ਦੀਆਂ ਕੁੜੀਆਂ ਨਾ ਫੋਟੋਆਂ ਨਹੀਂ ਦੇਖਦੀਆਂ ਹੁੰਦੀਆਂ। ਨਾਲੇ ਤੁਸੀਂ ਤਾਂ ਮੇਰੇ ਤੋਂ ਜ਼ਿਆਦਾ ਸਿਆਣੇ ਹੋਗੇ, ਤੁਹਾਨੂੰ ਤਾਂ ਜ਼ਿਆਦਾ ਪਤਾ ਮੇਰੇ ਨਾਲੋਂ। ਤੁਸੀਂ ਮੇਰਾ ਗਲਤ ਤਾਂ ਨਹੀਂ ਕਰੋਗੇ, ਚੰਗਾ ਹੀ ਕਰਕੇ ਆਉਂਗੇ।
ਇਹ ਤਾਂ ਹੈ, ਬਾਲੀ ਸਿਆਣੀ ਹੈ ਮੇਰੀ ਪੋਤੀ। ਕੋਈ ਗੱਲ ਨਹੀਂ ਪੁੱਤ, ਤੇ ਨਾਲ ਇਹ ਵੀ ਨਹੀਂ ਗੱਲ, ਤੁਹਾਡੀਆਂ ਗੱਲਾਂ ਬਾਤਾਂ ਕਰਾ ਦਿਆਂਗੇ ਪੁੱਤ, ਬਹਾ ਕੇ ਸਾਹਮਣੇ ਸਾਹਮਣੇ ਤੁਸੀਂ ਇੱਕ ਦੂਜੇ ਨੂੰ ਦੇਖ ਲਓਗੇ, ਠੀਕ ਹੈ? ਉਹ ਸਾਰੀ ਗੱਲ ਮੈਂ ਕਰਕੇ ਆਉਂਗਾ ਪੁੱਤ। ਮੈਂ ਇਹੀ ਕਹਿੰਦਾ ਸੀ ਵੀ ਜੇ ਮੈਂ ਹਾਂ ਕਰਿਆ ਤਾਂ ਫਿਰ ਮੈਂ ਕਰਕੇ ਆਉਂਗਾ, ਠੀਕ ਹੈ?
ਕੋਈ ਗੱਲ ਨਹੀਂ ਬਾਪੂ ਜੀ।
ਠੀਕ ਹੈ ਪੁੱਤ, ਇੰਨੀ ਕੁ ਗੱਲ ਸੀ। ਜਾ ਖਾ ਲੈ ਤੂੰ ਵੀ ਰੋਟੀ।
ਠੀਕ।
ਲੈ ਤਾਇਆ, ਬੰਦੇ ਤਾਂ ਉਹ ਇਹੋ ਜਿਹੇ ਆ ਨਾ, ਮੈਂ ਤਾਂ ਦੇਖ ਕੇ ਨਾ ਨਾ ਹੀ ਨਹੀਂ ਹੋਣੀ।
ਹਾਂ, ਅੱਛਾ ਪੁੱਤ,
ਉਹ ਤਾਂ ਪਹਿਲੀ ਵਾਰ ਹਾਂ ਕਰ ਦੇਗਾ।
ਚਲੋ ਵਧੀਆ, ਸ਼ੁਕਰ ਹੈ। ਮੈਂ ਤੈਨੂੰ ਐਂ ਕਹਿਣਾ ਪੁੱਤ, ਕਿਤੇ ਇੰਨੇ ਤਕੜੇ ਵੀ ਨਾ ਹੋਣ ਵੀ ਮੈਨੂੰ ਕਿਤੇ ਨੀਵੀਂ ਪਾਉਣੀ ਪੈ ਜਾਏ ਪੁੱਤ।
ਹਾਂ ਤਾਇਆ। ਉਹ ਨਹੀਂ ਤਾਇਆ, ਬੰਦੇ ਤਾਂ ਉਹ ਪੂਰੇ ਵਧੀਆ ਨੇ, ਅਮੀਰ ਵੀ ਨੇਗੇ, ਪਰ ਇਹੋ ਜਿਹੇ ਬੰਦੇ ਨਹੀਂ ਹੈਗੇ।
ਹਾਂ, ਅੱਛਾ, ਉਹੀ, ਹਾਂ, ਉਹੀ ਤਾਂ ਗੱਲ ਕਰਦਾ ਵੀ ਉਹ ਅਮੀਰ ਬੰਦੇ ਨੇ ਕਿਤੇ ਮੈਨੂੰ ਮਗਰੋਂ ਪਰੇਸ਼ਾਨ ਕਰੀ ਜਾਣ, ਮੇਰੇ ਨਾਲ ਉਹੋ ਜਿਹਾ ਮੱਥਾ ਲਵਾਈ ਜਿਹੜੇ ਮੇਰੇ ਵਰਗੇ ਹੋਣ।
ਉਹ ਮੁੰਡੇ ਦਾ ਪਿਓ ਨਾ ਦਿਲ ਦਾ ਬਹੁਤ ਸਾਫ਼ ਹੈਗਾ। ਉਹ ਨਹੀਂ ਤਾਇਆ, ਮੈਂ ਬੈਠਾ ਨਾ, ਸਾਰੀ ਜ਼ਿੰਮੇਵਾਰੀ ਮੇਰੀ ਹੈ।
ਹਾਂ ਠੀਕ ਹੈ, ਕੱਲ ਨੂੰ ਅਗਲਾ ਮੂੰਹ ਅੱਡ ਲੇ, ਮੈਥੋਂ ਕੁਛ ਨਹੀਂ ਦਿੱਤਾ ਜਾਣਾ। ਮੈਂ ਤੈਨੂੰ ਦੱਸਾਂ, ਮੇਰੇ ਕੋਲ ਤਾਂ ਇਕੱਲੀ ਪੋਤੀ ਹੈ ਮੇਰੀ।
ਉਹ ਨਹੀਂ, ਤੂੰ ਤਾਂ ਫਿਕਰ ਨਾ ਕਰ ਜਮੀ, ਆਪਣੀ ਨੇਹਾ ਨਾ ਉੱਥੇ ਰਾਜ ਕਰੂਗੀ ਰਾਜ।
ਹਾਂ ਬਸ ਠੀਕ ਹੈ, ਬਸ ਆਹੀ ਹੈ ਵੀ ਧੀ ਸੌਖੀ ਰਹੇ। ਦੂਜੀ ਗੱਲ ਇਹ ਹੈ ਵੀ ਦੇਣ ਲੈਣ ਨੀ ਸਾਥੋਂ ਦਿੱਤਾ ਜਾਣਾ ਮੰਗਿਆ, ਇਹ ਤੇਰੀ ਜ਼ਿੰਮੇਵਾਰੀ ਹੈ।
ਹਾਂ ਹਾਂ ਤਾਇਆ, ਉਹ ਕੁਛ ਵੀ ਨਹੀਂ ਮੰਗਦੇ ਹੈਗੇ।
ਅੱਛਾ, ਤੇਰੀ ਗੱਲ ਹੋਈ ਹੈ?
ਹਾਂ। ਹਾਂ ਹਾਂ, ਹੋਈ ਹੈ ਮੇਰੀ ਗੱਲ।
ਠੀਕ ਹੈ, ਚੱਲ।
ਆ ਮੁੰਡਾ ਜਿਹਾ ਵੀ ਹਜੇ ਤੱਕ ਨਹੀਂ ਆਇਆ। ਵੀ ਤੂੰ ਰੋਟੀ ਖਾ ਲਾ, ਪਤਾ ਨਹੀਂ ਕਿੱਥੇ ਖੜ ਜਾਂਦਾਗਾ, ਵੀ ਟਾਈਮ ਨਾਲ ਭਾਂਡੇ ਚੱਕੇ ਜਾਣ। ਉਹ ਆ ਗਿਆ ਮੈਨੂੰ ਲੱਗਦਾ। ਆ ਜਾ ਆ ਜਾ ਮੁੰਡਾ, ਤੈਨੂੰ ਡਿੱਕੀ ਜਾਂਦੀ ਐ। ਕਿੱਥੇ ਵਗ ਜਾਣਾ ਤੂੰ?
ਉਹ ਕੁਛ ਨਹੀਂ ਮੰਮੀ, ਇੱਥੇ ਹੀ ਗਿਆ ਸੀ ਮੈਂ ਤਾਂ।
ਕਿੱਥੇ ਵਗ ਗਿਆ ਸੀ?
ਉਹ ਲੱਖੇ ਲਵੇ ਖੜਾ ਸੀਗਾ ਇੱਥੇ 10 ਮਿੰਟ।
ਲੱਖੇ ਕੋਲੇ ਦੱਸ ਕੀ ਕਰਦਾ ਸੀ? ਵਿਹਲਾ ਫਿਰਦਾ ਰਹਿਣਾ। ਚੱਲ ਕੰਮ ਧੰਦਾ ਤਾਂ ਤੈਨੂੰ ਨਹੀਂ ਮਿਲਦਾ, ਘਰੇ ਤਾਂ ਟਿੱਕੇ ਬਹਿ ਜਾ ਕਰ।
ਉਹ ਚੱਲ ਚੰਗਾ ਮੰਮੀ, ਤੂੰ ਐਂ ਦੱਸ ਬਾਪੂ ਵਗ ਗਿਆ?
ਹਾਂ ਵਗ ਗਿਆ ਬਾਪੂ ਤਾਂ। ਤੂੰ ਉਹਦੇ ਬਾਪੂ ਨਾਲ ਵਗ ਜਾਂਦਾ।
ਉਹ ਮੈਂ ਕੀ ਕਰਨਾ ਮੰਮੀ, ਸਿਆਣੇ ਬਿਆਣੇ ਬੰਦਿਆਂ ਦਾ ਕੰਮ ਆ, ਉੱਥੇ ਜਵਾਕ ਦਾ ਕੋਈ ਕੰਮ ਹੈਗਾ?
ਪੁੱਤ ਕੰਮ ਤਾਂ ਚੱਲ ਸਿਆਣੇ ਬੰਦੇ ਦਾ ਸਮਝਦੀ ਐ, ਚੱਲ ਤੂੰ ਨਾਲ ਵਗ ਜਾਂਦਾ, ਇਕੱਲਾ ਗਿਆ ਵਿਚਾਰਾ ਉਹਨਾਂ ਨਾਲ।
ਓਏ ਬਾਪੂ ਆਪੇ ਕਰਿਆ ਜਿਹੜਾ ਕੁਛ ਕਰਕੇ ਆਉਣਾ, ਤੂੰ ਟੈਨਸ਼ਨ ਨਾ ਲੈ, ਤੂੰ ਰੋਟੀਆਂ ਖਵਾ ਮੈਨੂੰ ਆਇਆ।
ਰੋਟੀ ਤਾਂ ਪਾ ਦੇਣੀ ਐ ਪੁੱਤ, ਮੈਂ ਤਾਂ ਹੀ ਕਹਿਣੀ ਐ ਚੱਲ ਵਿਚਾਰੀ ਵਾਸਤੇ ਵਧੀਆ ਘਰ-ਬਾਰ ਮਿਲ ਜੇ ਹਨਾ, ਆਪਾਂ ਸੌਖੇ, ਆਪਣੀ ਜਾਨ ਸੌਖੀ ਹੋ ਜਾਊਗੀ ਪੁੱਤ।
ਚੱਲ ਕੋਈ ਨਾ ਮੰਮੀ, ਆਪੇ ਕਰਿਆ ਬਾਪੂ, ਤੂੰ ਨਾ ਟੈਨਸ਼ਨ ਲੈ ਆਇਆ।
ਚੱਲ ਚੰਗਾ ਮੈਂ ਪਾਉਣੀ ਐ। ਨਹੀਂ ਨੇਹਾ ਨੂੰ ਕਹਦੇ, ਨੇਹਾ ਪਾ ਦੂਗੀ ਰੋਟੀ।
ਕਿੱਥੇ ਆਈ ਨੇਹਾ?
ਅੰਦਰ ਹੀ ਬੈਠੀ ਐ।
ਉਹ ਨੇਹਾ, ਰੋਟੀ ਲੈ ਕੇ ਦੀ ਪਾ ਕੇ।
ਆਪੇ ਬਾਲਾ ਲੱਗ ਜਾ, ਮੈਂ ਨਹੀਂ ਜਾ ਰਹੀ।
ਉਹ ਲਿਆ ਦੇ। ਮੰਮੀ ਏ, ਕੋਈ ਨਾ ਦੱਸਦਾ ਮੈਂ।
ਦੇਖੀ ਸ਼ਿਕਾਇਤ ਲਾਈ ਜਾਂਦਾ।
ਏ ਮੰਮੀ ਏ,
ਕੀ ਹੋ ਗਿਆ ਸਾਨੂੰ ਹੁਣ?
ਆ ਦੇਖੀ ਨੇਹਾ ਮੈਨੂੰ ਰੋਟੀ ਨਹੀਂ ਲਿਆ ਕੇ ਦਿੰਦੀ।
ਕਿਉਂ ਤੁਸੀਂ ਕੁੱਕੜਾਂ ਵਾਂਗੂ ਲੜਨ ਲੱਗ ਜਾਂਦੇ ਹੋ? ਬੈਠ ਜਾ ਇੱਥੇ, ਮੈਂ ਲਿਆ ਦੇਣੀ ਹੈਗੀ।
ਹਾਂ।
ਕਿਉਂ ਬੋਲਦੇ ਹੁੰਦੇ ਹੋਗੇ?
ਨਾਲੇ ਮੰਮੀ, ਅੱਜ ਕੱਲ੍ਹ ਨਾ ਕੋਈ ਡੂੰਘੀਆਂ ਸੋਚਾਂ 'ਚ ਪਿਆ ਹੋਇਆ ਹੈਗਾ।
ਅੱਧਾ ਦਿੰਦਾ ਮੈਂ ਮੰਮੀ ਹਟਾ ਲਓ ਨਾ।
ਵੇ ਹਟ ਜੋ, ਕਿਉਂ ਬੋਲਦਾ ਹੁੰਨਾ ਹੈ? ਵਿਚਾਰੇ ਨੂੰ ਦੋ ਦਿਨਾਂ ਨੂੰ ਵਿਆਹ ਕੇ ਤੋਰ ਦਾਂਗੇ, ਐਵੇਂ ਨਹੀਂ ਲੜਦੇ ਹੁੰਦੇਗੇ।
ਕੋਈ ਨਾ ਮੰਮੀ, ਬਾਪੂ ਜਿਹੜਾ ਰਿਸ਼ਤਾ ਦੇਖਣ ਗਿਆ ਨਾ, ਮੇਰੇ ਵਾਂਗੂ ਹੀ ਹੋਊ ਕਾਲੇ ਰੰਗ ਦਾ, ਫੇਰ ਦੇਖੀ ਪੂਰੀ ਜੱਚੂਗੀ ਜੋੜੀ ਇਹਨਾਂ ਦੀ।
ਬੇ ਤੂੰ ਬਹਿ ਜਾ ਵੇ ਚੁੱਪ ਕਰਕੇ।
ਤੇਰੇ ਘਰ ਵਾਲੀ ਹੋਊਗੀ ਕਾਲੀ ਜੀ।
ਮੇਰੇ ਘਰ ਵਾਲੀ ਕੋਈ ਨਹੀਂ ਹੁੰਦੀ।
ਕੋਈ ਨਾ ਕੋਈ ਨਾ, ਮੇਰੀ ਧੀ ਵਾਸਤੇ ਤਾਂ ਵਧੀਆ ਸੋਹਣਾ ਸੋਹਣਾ ਮੁੰਡਾ ਲੱਭ ਕੇ ਲਿਆਵਾਂਗੇ, ਤੇਰੇ ਵਾਸਤੇ ਲੱਭੂ ਮੈਂ ਕਾਲੀ ਜੀ ਤੇਰੇ ਵਰਗੀ।
ਮੇਰੇ ਵਾਸਤੇ ਕੋਈ ਨਹੀਂ। ਕਹਿੰਦੇ ਹੁੰਦੇ ਜਿਹਦਾ ਰੰਗ ਸਾਵਲਾ ਹੁੰਦਾ ਨਾ, ਉਹਦੇ ਘਰ ਵਾਲੀ ਸੋਹਣੀ ਹੁੰਦੀ ਆ।
ਹਾਂ
ਕੋਈ ਗੱਲ ਨਹੀਂ ਬਾਪੂ ਜੀ, ਜਿੱਥੇ ਵੀ ਦੇਖ ਕੇ ਆਉਣਗੇ ਨਾ ਮੇਰਾ ਰਿਸ਼ਤਾ, ਮੈਂ ਉਹਦੇ ਨਾਲ ਹੀ ਵਿਆਹ ਕਰਾ ਲੂੰਗੀ।
ਚੱਲ ਕੋਈ ਨਾ, ਐਵੇਂ ਨਾ ਬੋਲੀ ਜਾਇਆ ਕਰ ਮੁੰਡਿਆ, ਫਿਰ ਭੈਣ ਭੈਣ ਕਰੀ ਜਾਇਆ ਕਰੀਆਂ।
ਚੱਲ ਦੇਖੂ ਮੈਂ ਵੀ।
ਦੇਖ ਲੈ ਫਿਰ ਆਇਆ ਵੀ ਨਹੀਂ ਕਰਨਾ ਇਹਨੇ ਵਿਚਾਰੇ ਦਾ, ਜਦੋਂ ਟਾਈਮ ਮਿਲਿਆ ਕਰੂ ਉਦੋਂ ਆਇਆ ਕਰੂ, ਸਾਲ 6 ਮਹੀਨੇ ਮਗਰੋਂ।
ਮੈਂ ਨਹੀਂ ਆਉਂਦੀ।
ਕੌਣ ਨਹੀਂ ਆਉਂਦੀ ਹੈਗੀ, ਆਪੇ ਆਇਆ ਕਰੂ ਮੰਮੀ, ਇਹ ਤਾਂ ਭੱਜੀ।
ਚੱਲ ਕੋਈ ਨਾ। ਚੱਲ ਮੈਂ ਰੋਟੀ ਲੈ ਕੇ ਆਉਣੀ ਤੇਰੇ ਵਾਸਤੇ, ਤੂੰ ਫਿਰ ਖਾ ਲਈ ਨਹੀਂ ਰੋਟੀ?
ਚੱਲ ਲਿਆ ਦੇ ਮੰਮੀ ਰੋਟੀ।
ਹਾਂਜੀ ਮੰਮੀ।
ਚੰਗਾ ਮੈਂ ਲਿਆਉਣੀ ਹੈ ਪ੍ਰੀਤ ਰੋਟੀ।
ਕਾਲਾ ਬੋਲਿਆ ਕਰ, ਦੇਖ ਲੈ ਫਿਰ ਮੈਂ ਸੱਚੀ ਨਹੀਂ ਆਇਆ ਕਰਨਾ ਤੁਹਾਨੂੰ ਮਿਲਣ।
ਉਹ ਚੱਲ ਕੋਈ ਨਾ ਨੇਹਾ, ਤੂੰ ਗੁੱਸਾ ਨਾ ਕਰ, ਚੱਲ ਤੂੰ ਰੋਟੀ ਲੈ ਕੇ ਆ ਮੰਮੀ ਤੋਂ ਫੜ ਕੇ।
ਹਾਂ ਲਿਆ ਦਿੰਦੀ।
ਉਹੀ ਮਿੰਟ 'ਚ ਹੀ ਮੂੰਹ ਬਣਾ ਲੈਂਦੀ ਆ।
ਭਾਈ ਬਿੱਕਰ ਸਿੰਘ ਕਰੀ ਆ।
ਕੌਣ ਹੈ ਬਈ?
ਭਾਈ ਬਿੱਕਰ ਸਿੰਘ ਨੂੰ ਮਿਲਣਾ ਸੀ।
ਬਈ ਇਹ ਤਾਂ ਕੰਮ ਗਏ ਹੋਏ ਨੇ ਬਾਪੂ ਤਾਂ। ਕਿਵੇਂ ਸੀ ਬਈ?
ਤੇ ਭਾਈ ਉਹਦੇ ਤੇ ਹੀ ਕੰਮ ਸੀ, ਜੇ ਉਹ ਆਏ ਨਾ ਉਹਨਾਂ ਨੂੰ ਮਾੜਾ ਜਿਹਾ ਸੁਨੇਹਾ ਲਾ ਦਿਓ ਵੀ ਨਾਜਰ ਸਿੰਘ ਆਇਆ ਸੀ।
ਸਾਨੂੰ ਦੱਸ ਦੋ ਬਈ ਕੀ ਕੰਮ, ਅਸੀਂ ਕਹਿ ਦਾਂਗੇ ਬਾਪੂ।
ਉਹਨਾਂ ਦਾ ਹੀ ਕੰਮ ਸੀ ਵੀਰੇ।
ਅੱਛਾ ਚੱਲ ਕੋਈ ਨਾ, ਕਿੰਨੇ ਦੇ ਘਰੇ ਭੇਜਣਾ ਹੈ?
ਹਾਂ, ਬਸ ਨਾਜਰ ਸਿੰਘ ਦੇ ਘਰੇ ਭੇਜ ਦਿਓ ਭਾਈ ਉਹਨਾਂ ਨੂੰ।
ਕੋਈ ਨਾ ਵੀ ਮੈਂ ਲਾ ਦੂੰਗੀ ਸੁਨੇਹਾ ਬਾਪੂ ਨੂੰ।
ਠੀਕ ਹੈ, ਬਸ ਭਾਈ ਜਾਂਦੇ ਰਹੋ।
ਚਾਹ ਬਣਾ ਲੈਣੇ ਬਈ? ਆ ਗਏ ਬਾਪੂ?
ਹਾਂ ਭਾਈ, ਲਿਆ ਭਾਈ।
ਲਓ ਪਾਣੀ। ਕੀ ਗੱਲ ਬਾਪੂ, ਕੀ ਕਹਿੰਦੇ ਹੋ ਫਿਰ?
ਕਹਿਣਾ ਕੀ ਸੀ ਪੁੱਤ, ਗੱਲਬਾਤ ਹੋ ਗਈ ਸਾਡੀ, ਹੋ ਗਈ।
ਫਿਰ ਬਾਪੂ ਹੌਸਲੇ ਜਿਹੀ ਨਾਲ ਗੱਲ ਨਹੀਂ ਕੀਤੀ ਹੈਗੀ।
ਨਹੀਂ ਪੁੱਤ, ਹੌਸਲੇ ਵਾਲੀ ਗੱਲ ਹੀ ਹੈ, ਪਰ ਗੱਲ ਐ ਆ ਵੀ ਰਿਸ਼ਤਾ ਤਾਂ ਮੈਂ ਪੱਕਾ ਕਰਿਆ ਆ।
ਅੱਛਾ।
ਹਾਂ ਪੁੱਤ, ਰਿਸ਼ਤਾ ਵੀ ਪੱਕਾ ਕਰਿਆ ਆ ਤੇ ਨਾਲ ਉਹਨਾਂ ਨੇ ਨਾ ਪਤਾ ਕੀ ਕਹਿਤਾ ਵੀ ਸਾਨੂੰ ਤਾਂ 10 ਦਿਨਾਂ ਦਾ ਵਿਆਹ ਦੇ ਦਿਓ, ਤੇ ਮੈਂ ਵਿਆਹ ਨੂੰ ਵੀ ਹਾਂ ਕਰਤੀ ਪੁੱਤ। ਮੈਂ ਸੋਚਦਾ ਵੀ ਹੁਣ 10 ਦਿਨਾਂ 'ਚ ਮੇਰੀ ਪੋਤੀ ਦਾ ਵਿਆਹ ਕਿਵੇਂ ਕਰੂੰਗਾ ਮੈਂ।
ਬਾਪੂ 10 ਦਿਨਾਂ ਦਾ ਤਾਂ ਬਾਹਲਾ ਥੋੜਾ ਟਾਈਮ ਹੈ, ਤੁਸੀਂ ਉਹਨਾਂ ਨੂੰ ਕਹਿ ਦਿਓ ਘੱਟੋ ਘੱਟ ਮਹੀਨਾ 2 ਮਹੀਨੇ ਦਾ ਤਾਂ ਰੱਖਣਾ ਸੀ, ਮਹੀਨੇ ਦਾ ਤਾਂ ਰੱਖਣਾ ਸੀ ਨਾ ਟਾਈਮ।
ਓਏ ਪੁੱਤਰਾ, ਇਹ ਚੰਗੇ ਘਰਾਂ ਦੇ ਤੇ ਚੰਗੇ ਮੁੰਡਿਆਂ ਦੇ ਰਿਸ਼ਤੇ ਨਾ ਛੇਤੀ ਛੇਤੀ ਥਿਉਂਦੇ ਨਹੀਂ। ਮੈਨੂੰ ਘਰ ਵੀ ਵਧੀਆ ਮਿਲ ਗਿਆ ਤੇ ਮੁੰਡਾ ਵੀ ਸੋਹਣਾ ਸੁਨੱਖਾ ਹੈ।
ਅੱਛਾ।
ਹਾਂ ਪੁੱਤ, ਇਸੇ ਕਰਕੇ ਮੈਂ ਸਭ ਕੁਝ ਜਿਵੇਂ ਉਹਨਾਂ ਨੇ ਕਿਹਾ ਮੈਂ ਉਵੇਂ ਹੀ ਕਰਿਆ ਆ। ਤੇ ਹੁਣ ਆਪਾਂ ਇੱਕ ਨਾ ਇੱਕ ਦਿਨ ਤਾਂ ਇਹ ਪੀੜ ਨਿਕਲਣੀ ਹੀ ਸੀ।
ਠੀਕ ਹੈ।
ਮਹੀਨੇ ਦਾ ਰੱਖ ਲੈਂਦੇ ਤਾਂ ਵੀ ਐਂ ਕਰਨਾ ਪੈਣਾ ਸੀ, ਜੇ ਆਪਾਂ 10 ਦਿਨਾਂ ਦਾ ਰੱਖ ਲਿਆ ਪੁੱਤ ਤਾਂ ਵੀ ਐਂ ਕਰਨਾ ਪਊ। ਇਹ ਤਾਂ ਕੰਨਾਂ ਥਾਣੀ ਪੀੜ ਨਿਕਲੇ ਕੀ ਰਹੂਗੀ।
ਚੱਲ ਕੋਈ ਨਾ ਬਾਪੂ, ਜੇ 10 ਦਿਨਾਂ ਦਾ ਟਾਈਮ ਦੇਤਾ ਨਾ, ਕੋਈ ਨਾ ਆਪਾਂ ਆਪੇ ਹੱਲ ਕਰ ਲਾਂਗੇ। ਪਰਮਾਤਮਾ ਹੈਗਾ, ਸਭ ਕੁਝ ਹੋ ਜਾਊਗਾ, ਕੋਈ ਨਾ ਫਿਕਰ ਨਾ ਕਰੋ ਤੁਸੀਂ।
ਬਾਪੂ ਜੀ, ਮੈਂ ਨਹੀਂ ਕਰਾਉਣਾ ਵਿਆਹ, ਤੁਸੀਂ ਐਵੇਂ ਇੰਨਾ ਤੰਗ ਹੋਈ ਜਾਂਦੇ ਹੋਗੇ।
ਹੈ ਮੇਰੀ ਧੀ ਕਮਲੀ, ਉਰੇ ਆ। ਕਿਉਂ ਨਹੀਂ ਕਰਾਉਣਾ ਤਾਂ ਵਿਆਹ? ਕੀ ਗੱਲ, ਮੈਂ ਤੈਨੂੰ ਪੁੱਛ ਕੇ ਤਾਂ ਗਿਆ, ਉਹੀ ਗੱਲ ਨਾ ਕਰਦੀ ਪੁੱਤ। ਦੇਖ, ਇੰਨਾ ਸੋਹਣਾ ਘਰ ਤੇ ਇੰਨਾ ਸੋਹਣਾ ਮੁੰਡਾ, ਜੈ ਜੀ ਮੇਰੀ ਪੋਤੀ ਹੈ ਨਾ, ਇਹ ਤਾਂ ਕਈ ਗੁਣਾ ਸੋਹਣਾ ਹੈ ਪੋਤਾ ਮੇਰਾ, ਬਾਹਲਾ ਸੋਹਣਾ ਹੈ।
ਹਾਂ ਪੁੱਤ।
ਹਾਂ।
ਬਾਪੂ ਤੇਰੇ ਵਾਸਤੇ ਬਹੁਤ ਹੀ ਸੋਹਣਾ ਘਰ-ਬਾਰ ਲੱਭ ਕੇ ਆਏ ਤੇ ਬਹੁਤ ਸੋਹਣਾ ਮੁੰਡਾ ਪੁੱਤ, ਤੇਰੇ ਵਾਂਗੂ ਪੜ੍ਹਿਆ ਲਿਖਿਆ ਉਹ ਵੀ।
ਪਰ ਮੰਮੀ, ਇੰਨੀ ਜਲਦੀ ਤੁਸੀਂ ਆਹ ਸਭ ਕਿਵੇਂ ਕਰੋਗੇ? ਵਿਆਹ ਕੋਈ ਮਾੜੀ ਮੋਟੀ ਗੱਲ ਥੋੜੀ ਹੈਗੀ।
ਕੋਈ ਨੀ,
ਲੈ ਦੱਸ, ਤੂੰ ਕਾਹਤੋਂ ਬੋਲੀ ਐ, ਫਿਕਰ ਕਰਦੀ ਐ? ਤੇਰਾ ਬਾਪੂ ਬੈਠਾ ਨਾ।
ਤੂੰ ਫਿਕਰ ਨਾ ਕਰ ਪੁੱਤ। ਦੇਖ ਕੀ ਹੋ ਗਿਆ ਜੇ ਤੇਰਾ ਪਿਓ ਨਹੀਂ ਹੈਗਾ, ਮੈਂ ਸਭ ਕੁਝ ਕਰਾਂਗਾ ਤੇਰੇ ਪਿਓ ਦੀ ਥਾਂ ਤੇ। ਤੂੰ ਹਾਂ, ਚਿੰਤਾ ਨਾ ਕਰ ਪੁੱਤ, ਫਿਕਰ ਤਾਂ ਸਾਰਿਆਂ ਨੂੰ ਹੀ ਹੁੰਦਾ ਹੈ, ਪਰ ਕੋਈ ਗੱਲ ਨਹੀਂ, ਤੂੰ ਜਮਾ ਡੋਲਾ ਨਾ ਖਾ ਪੁੱਤ, ਹੈਗਾ ਮੈਂ।
ਆਪਣਾ ਬਾਪੂ ਹੈਗਾ ਹੈ।
ਕੋਈ ਨਹੀਂ ਬਾਪੂ।
ਤੂੰ ਨਾ ਫਿਕਰ ਕਰਿਆ ਕਰ ਕਮਲੀਏ।
ਹਾਂ।
ਜੇ ਤੂੰ ਫਿਕਰ ਕਰਦੀ ਐ ਨਾ, ਮੇਰਾ ਮਨ ਵੀ ਖਰਾਬ ਹੁੰਦਾਗਾ।
ਲੈ ਫਿਕਰ ਕਾਹਤੋਂ ਕਰਨਾ ਭਾਈ, ਕਿਸੇ ਗੱਲ ਦੀ ਚਿੰਤਾ ਨਾ ਕਰੋ। ਐ ਤਾਂ ਆਪਾਂ ਧੂਮ ਧਾਮ ਨਾਲ ਵਿਆਹ ਕਰਾਂਗੇ, ਕੋਈ ਗੱਲ ਨਹੀਂ, ਜਿਵੇਂ ਮਰਜ਼ੀ ਕਰਨਾ ਪੈ ਜੇ। ਐ ਕਿਹੜਾ ਆਪਾਂ ਨੂੰ ਕੋਈ ਪਿੰਡ ਚੋਂ ਕੋਈ ਚੀਜ਼ ਨਹੀਂ ਦਿੰਦਾ, ਦੱਸੋ।
ਹਾਂ ਬਾਪੂ, ਕੋਈ ਨਾ, 10 ਦਿਨਾਂ ਦੇ ਵਿੱਚ ਸਭ ਕੁਝ ਹੋ ਜਾਊਗਾ।
ਹਾਂ, ਹੋ ਜਾਊਗਾ।
ਨਾਲੇ ਕਹਿੰਦੇ ਹੁੰਦੇ ਨਾ, ਰੱਬ ਤਾਂ ਆਪ ਬੋੜਦਾ ਹੁੰਦਾ ਧੀਆਂ ਦੇ ਸ਼ਗਨਾਂ 'ਚ, ਹਨਾ?
ਹਾਂ, ਸੱਚੀ ਗੱਲ ਹੈ ਪੁੱਤ, ਬਿਲਕੁਲ।
ਕੋਈ ਨਾ ਪੁੱਤ, ਸਭ ਕੁਝ ਕਰਾਂਗੇ, ਤੇਰਾ ਵਧੀਆ ਵਿਆਹ ਕਰਾਂਗੇ। ਤੂੰ ਨਾ ਫਿਕਰ ਕਰਿਆ ਕਰ ਮੇਰੀ ਲਾਡੋ, ਚੰਗਾ ਪੁੱਤ? ਹਾਂਜੀ ਦੋਸਤੋ, ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਇਹ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦਿਓ ਤੇ ਵਧੀਆ ਤੋਂ ਵਧੀਆ ਕਮੈਂਟ ਕਰੋ। ਜੇ ਕਿਸੇ 'ਚ ਕੋਈ ਵੀ ਕਮੀ ਹੈ ਤਾਂ ਉਹ ਵੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤਾਂ ਕਿ ਅਸੀਂ ਅੱਗੇ ਤੋਂ ਇੰਪਰੂਵ ਕਰ ਸਕੀਏ। ਸੋ ਸਾਰਿਆਂ ਨੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਹੈ। ਧੰਨਵਾਦ ਜੀ।